ਮਤਲਬ ਸ਼ਰਮ ਆਉਂਦੀ ਹੈ ਵੀ ਤੁਸੀਂ ਜਥੇਦਾਰ ਨੂੰ ਉਹਨਾਂ ਪਟੀਸ਼ਨਾਂ 'ਚ ਸਾਡੀ ਅਕਾਲੀ ਗੌਰਮੈਂਟ ਨੇ ਦਸ ਨੰਬਰੀ ਆ ਭੈੜੇ ਪੁਰਸ਼ ਉਹ ਲਫ਼ਜ਼ ਦੇ ਨਾਲ ਹਾਈ ਕੋਰਟ 'ਚ ਰਿਪਲਾਈ ਜਿਹੜੇ ਆ ਉਹ ਦਿੱਤੇ ਆ। ਧਾਮੀ ਸਾਹਿਬ ਆਪ ਵਕੀਲ ਆ ਪ੍ਰਧਾਨ, ਤੇ ਜਿਸ ਤਰ੍ਹਾਂ ਦਾ ਉਹਨਾਂ ਦਾ ਇਮੀਡੀਏਟ ਰਿਸਪੌਂਸ ਆਇਆ, ਕਿਵੇਂ akali dal ਨੇ ਇੱਕ ਮੀਟਿੰਗ ਕਰਕੇ ਤੇ ਇਹ ਰਿਪੋਰਟ ਜਿਹੜੀ ਬੀਪੀ ਤਿਵਾੜੀ ਦੀ ਇਹਨੂੰ ਡਿਸਕ੍ਰੈਡਿਟ ਕਰਨ ਦੀ ਕੀਤੀ।
ਐਡਵੋਕੇਟ ਆਰ ਐਸ ਬੈਂਸ ਸਾਹਿਬ ਦੀ ਗੱਲ ਆਉਂਦੀ ਆ, ਤੁਹਾਡੀ ਗੱਲ ਹੁੰਦੀ ਆ, ਤੁਸੀਂ ਆਪਣੇ ਪਾਸਿਓਂ ਕੁਝ ਕਰ ਰਹੇ ਹੋ?
ਸਾਨੂੰ ਅੱਜ ਇੱਕ ਗੱਲ ਤੇ ਚੱਲਣਾ ਚਾਹੀਦਾ ਵੀ ਇੱਕ ਬੜਾ ਵੱਡੀ ਬੇਇਨਸਾਫੀ ਹੋਈ ਆ। ਕਿਹਦੇ ਨਾਲ ਹੋਈ ਆ? ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨਾਲ। ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਦਾ ਤੇ ਕੌਮ ਕਿਸੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਗੀ।
ਵਿਧਾਨ ਸਭਾ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ ਨਾ ਸਰਕਾਰ ਵਾਲੇ ਪਾਸਿਓਂ ਵੀ, ਇਹਦਾ ਕਰ ਵੀ ਸਕਦੇ ਆ ਨਾ
ਅੱਜ ਵੀ ਪੁਲਿਸ ਰਾਜ ਹੈ, ਬਾਦਲ ਦੇ ਟਾਈਮ ਤੇ ਵੀ ਪੁਲਿਸ ਰਾਜ ਸੀ, ਕੈਪਟਨ ਦੇ ਟਾਈਮ ਤੇ ਪੁਲਿਸ ਰਾਜ। ਪੰਜਾਬ ਸਟੇਟ ਜਿਉਂ ਮਿਲੀਟੈਂਸੀ ਪੀਰੀਅਡ ਤੋਂ ਬਾਅਦ ਚ ਜਦੋਂ ਖਾੜਕੂਵਾਦ ਦਾ ਦੌਰ ਸੀ, ਉਸ ਤੋਂ ਬਾਅਦ ਚ ਇਹ ਕਦੀ ਵੀ ਉਹਨਾਂ ਦੇ ਗ੍ਰਿਪ ਚੋਂ ਨਿਕਲ ਨਹੀਂ ਸਕੇ। ਅੱਜ ਵੀ ਜਿਹੜਾ ਭਗਵੰਤ ਮਾਨ ਦਾ ਸਾਰਾ ਜਿਹੜਾ ਤਾਣਾ ਬਾਣਾ ਵਾ ਉਹ ਪੁਲਿਸ ਅਫਸਰ ਚਲਾ ਰਹੇ।
ਯਾਰ, ਹਜੇ ਤੱਕ ਨਹੀਂ ਹੋਈ। ਪਰਿਵਾਰ ਵਾਲੇ ਪਾਸਿਓਂ ਵੀ ਤੁਹਾਨੂੰ ਪਰਿਵਾਰ ਨੂੰ ਵੀ ਉਵੇਂ ਨਹੀਂ ਖੁੱਲ੍ਹ ਕੇ ਗੱਲ ਕਰਨ ਦਿੱਤੀ ਜਾ ਰਹੀ।
ਪਰਿਵਾਰ ਵੀ ਚਾਹੁੰਦਾ ਵੀ ਬਾਦਲ ਸਰਕਾਰ ਨੂੰ ਕੋਈ, ਬਾਦਲ ਦਲ ਨੂੰ ਕੋਈ ਇਹਨਾਂ ਦੇ ਪ੍ਰਤੀ ਜਿਹੜਾ ਕੋਈ ਨੈਗੇਟਿਵ ਅਪਰੋਚ ਨਾ ਜਾਵੇ ਲੋਕਾਂ ਦੇ ਵਿੱਚ।
ਰਿਪੋਰਟ ਇਹ ਹੁਣ ਕਿਵੇਂ ਆ ਗਈ, ਕੌਣ ਲੈ ਕੇ ਆ ਗਿਆ, ਹਾਲਾਂਕਿ ਪਹਿਲਾਂ ਵੀ ਬਾਹਰ ਸੀ, ਜਾਂ ਬਾਕੀ ਰਿਪੋਰਟ ਕਿੱਥੇ ਆ, ਇਹ ਕੁਛ ਕੁ ਰਿਪੋਰਟ ਆਈ ਹੈ। ਕਿਉਂਕਿ akali dal ਵੱਲੋਂ ਇਹ ਵੀ ਕਲੇਮ ਕੀਤਾ ਗਿਆ ਵੀ ਇਹ ਰਿਪੋਰਟ ਦੇ ਵਿੱਚ ਉਹ ਚੀਜ਼ਾਂ ਨਹੀਂ ਜਿਹੜੀਆਂ ਹੋਣੀਆਂ ਚਾਹੀਦੀਆਂ ਹੈਗੀਆਂ, ਜਿਵੇਂ jathedar kaunke ਨੂੰ ਲੈ ਕੇ ਵੀ ਬੀਬੀ ਤਿਵਾੜੀ ਵੀ ਇਦਾਂ ਦਾ ਨਹੀਂ, ਬੀਬੀ ਤਿਵਾੜੀ ਤੇ ਵੀ ਸਵਾਲ ਚੱਕਦੇ।
ਇਹ ਚਾਹੁੰਦੇ ਵੀ ਇਹ ਕੇਸ ਫੇਲ ਹੋ ਜੇ ਤੇ ਅਸੀਂ ਲੋਕਾਂ ਨੂੰ ਇਹ ਦੱਸੀਏ ਵੀ ਤਾਦੀ ਬਾਦਲ ਨੇ ਉਦੋਂ ਕਾਰਵਾਈ ਨਹੀਂ ਕੀਤੀ ਕਿਉਂਕਿ ਇਹਦੇ 'ਚ ਹੈ ਕੁਝ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ, ਇੱਕ ਹੋਰ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ, ਇਸ ਕੇਸ ਨੂੰ ਲੈ ਕੇ ਪਿਛਲੇ ਦੋ ਮਹੀਨਿਆਂ ਦੀ ਜੇ ਗੱਲ ਕਰ ਲਈਏ ਜਾਂ ਤਿੰਨ ਮਹੀਨਿਆਂ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਖਾਸ ਕਰਕੇ ਉਹ ਰਿਪੋਰਟ ਆਉਣ ਤੋਂ ਬਾਅਦ। ਪਰ ਫਿਰ ਇੱਕਦਮ ਸਾਰਾ ਕੁਝ ਫਿਰ ਚੁੱਪ ਹੋ ਗਿਆ ਮੀਡੀਆ ਦੇ ਵਿੱਚ ਜਾਂ ਸੁਰਖੀਆਂ ਦੇ ਵਿੱਚ। ਉਸ ਹਿਸਾਬ ਦੇ ਨਾਲ ਚੀਜ਼ਾਂ ਨਹੀਂ ਜਿਸ ਹਿਸਾਬ ਦੇ ਨਾਲ ਹੋਣੀਆਂ ਚਾਹੀਦੀਆਂ, ਜਾਂ ਜਿੱਡੀ ਵੱਡੀ ਇਹ ਗੱਲਬਾਤ ਆ ਜਾਂ ਜਿੱਡਾ ਵੱਡਾ ਇਹ ਕੇਸ ਆ। ਮੌਜੂਦੇ ਦੀ ਉਦੋਂ ਦੀ ਸਰਕਾਰ, ਹੁਣ ਦੀਆਂ ਸਰਕਾਰਾਂ ਤੇ ਬਹੁਤ ਸਵਾਲ ਉੱਠੇ ਆ। ਈਵਨ ਕਿ ਹੁਣ ਜਿਹੜਾ ਵਿਧਾਨ ਸਭਾ ਸੈਸ਼ਨ ਸੀ ਉੱਥੇ ਵੀ ਕੋਈ ਗੱਲਬਾਤ ਨਹੀਂ ਹੋਈ। ਹੁਣ ਅੱਜ ਦੀ ਘੜੀ ਕੇਸ ਕਿੱਥੇ ਖੜਾ ਗਾ, ਕੀ ਗੱਲਬਾਤ ਹੋ ਰਹੀ ਆ, ਉਸ ਦੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਐਡਵੋਕੇਟ Sarbjit ਸਿੰਘ ਵੇਰਕਾ। ਵੇਰਕਾ ਸਾਹਿਬ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੇਰਕਾ ਸਾਹਿਬ, ਅੱਜ ਜੇ ਆਪਾਂ ਗੱਲ ਕਰਦੇ ਹਾਂ, ਦੋ ਮਹੀਨੇ ਪਹਿਲਾਂ ਗੱਲ ਕੁਝ ਹੋਰ ਸੀ, ਸੁਰਖੀਆਂ ਦੇ ਵਿੱਚ ਸੀ, ਸਾਰੇ ਪੰਜਾਬ ਦੀ ਰਾਜਨੀਤੀ, ਖਬਰਾਂ ਉਹ ਇਸ ਕੇਸ ਦੇ ਆਲੇ ਦੁਆਲੇ ਸੀ। ਹੁਣ ਫਿਰ ਇੱਕ ਚੁੱਪੀ ਆ, ਕਾਰਨ ਕੀ ਆ? ਪਹਿਲਾਂ ਤਾਂ ਆਪਾਂ ਉਹਦੇ ਤੇ ਗੱਲ ਕਰ ਲਈਏ ਤੇ ਫਿਰ ਖੜਾ ਕਿੱਥੇ ਆ ਕੇਸ?
ਇਹ ਅਸੀਂ ਸਾਡੇ ਵੱਲੋਂ ਜਿਹੜਾ ਇਹ ਦਸੰਬਰ 'ਚ ਜਿਹੜੀ ਇਹਦੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਜਿਹੜੀ ਆ ਇਹ ਕੇਸ ਦੀ ਪੈਰਵੀ ਲਈ ਜਿਹੜੀ ਇੱਕ ਅਪੀਲ ਕੀਤੀ ਸੀ, ਜਿਹੜੀ ਉਹਨਾਂ ਸ਼੍ਰੋਮਣੀ ਕਮੇਟੀ ਦੀ ਉਹਨਾਂ ਡਿਊਟੀ ਲਾਈ ਸੀ, ਜਿਹਦੇ 'ਚ ਪੰਜ ਮੈਂਬਰਾਂ ਦਾ ਪੈਨਲ ਬਣਿਆ ਸੀ। ਉਹਨਾਂ ਨੇ ਉਹਦੇ 'ਚ ਬਾਅਦ 'ਚ ਇੱਕ ਕੰਪਲੇਂਟ ਜਿਹੜੀ ਆ ਬੀਬੀ ਗੁਰਮੇਲ ਕੌਰ ਵੱਲੋਂ ਜਿਹੜਾ ਵਾ ਤੇਰਾਂ ਜਨਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਜਿਹੜੀ ਆ ਥਾਣੇ ਦਿੱਤੀ ਸੀ ਐਫ ਆਈ ਆਰ ਦਰਜ ਕਰਨ ਲਈ। ਤੇ ਇੱਕ ਇਹਨਾਂ ਨੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਕੀਲ ਆ ਉਹਨਾਂ ਨੇ ਭਾਈ ਕੌਂਕੇ ਦੇ ਜਿਹੜਾ ਬੇਟਾ ਵਾ ਉਹਨਾਂ ਵੱਲੋਂ ਇੱਕ ਹਾਈ ਕੋਰਟ 'ਚ ਪਟੀਸ਼ਨ ਪਾਈ ਹੈ ਵੀ ਜਿਹੜਾ ਉੱਨੀ ਸੌ ਤਰਾਨਵੇਂ 'ਚ ਜਿਹੜੀ ਹੈਬੀਅਸ ਕਾਰਪਸ ਰਿਟ ਸੀ ਜਿਹੜੀ, ਜਿਹਦੇ ਵਿੱਚ ਹਾਈ ਕੋਰਟ ਨੇ ਵਾਰੰਟ ਅਫਸਰ ਨਿਯੁਕਤ ਕੀਤਾ ਸੀ, ਤੇ ਉਹਦੇ ਵਿੱਚ ਹਾਈ ਕੋਰਟ ਦੇ ਵਾਰੰਟ ਅਫਸਰ ਨੇ ਹਾਈ ਕੋਰਟ 'ਚ ਰਿਪਲਾਈ ਦਿੱਤਾ ਸੀ।
ਜੀ ਜੀ
ਉਹਦੇ ਬੇਸ ਤੇ ਇੱਕ ਇਹਨਾਂ ਨੇ ਜਿਹੜੀ ਇਹ ਪਟੀਸ਼ਨ ਪਾਈ ਹੈ ਵੀ ਇਹਨਾਂ ਨੇ ਉਦੋਂ ਝੂਠਾ ਐਫੀਡੇਵਿਟ ਜਿਹੜਾ ਅਦਾਲਤ 'ਚ ਦਿੱਤਾ ਵੀ ਉਹਨਾਂ ਦੀ ਕਸਟਡੀ 'ਚ ਹੈ ਨਹੀਂ ਗੇ, ਜਦੋਂ ਕਿ ਉਹਨਾਂ ਨੂੰ ਉਸ ਦਿਨ ਅਰੈਸਟ ਕੀਤਾ ਗਿਆ ਸੀ, ਅਰੈਸਟ ਸ਼ੋਅ ਕੀਤੀ ਸੀ ਉਹਨਾਂ ਦੀਆਂ ਕਾਗਜ਼ਾਂ 'ਚ, ਤੇ ਇਹਨਾਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਮੰਗੀ ਹੈ।
ਹੂੰ ਜੀ ਹਾਂ
ਹਾਲਾਂਕਿ ਇਹ ਬੜਾ ਛੋਟਾ ਜਿਹਾ ਮਸਲਾ ਵਾ ਵੀ ਇੱਕ ਝੂਠਾ ਐਫੀਡੇਵਿਟ ਦੇਣਾ ਜਾਂ ਝੂਠੀ ਕੋਈ ਕੋਰਟ ਦੇ ਵਿੱਚ ਜਾਣਕਾਰੀ ਦੇਣੀ, ਜਿਹੜੀ ਇੱਕ ਬਿਲਕੁਲ ਮਾਈਨਰ ਜਿਹਾ ਅਫੈਂਸ ਆ। ਤੇ ਇਹਦੇ ਵਿੱਚ ਈਵਨ ਕਿ ਇਹਦੇ 'ਚ ਦੋ ਜਣਿਆਂ ਦੀ ਤੇ ਡੈਥ ਹੋ ਗਈ, ਜਿਹੜਾ ਦੂਜਾ ਜਣਾ ਵਾ ਉਹ ਅਮਰੀਕਾ ਬੈਠਾ, ਗੁਰਮੀਤ ਸਿੰਘ ਜਿਹੜਾ then S H O Jagraon ਸੀ।
ਜੀ
ਤੇ ਇਸ ਕਰਕੇ ਸਾਨੂੰ ਲੱਗਦਾ ਵੀ ਜਿਹੜਾ ਪ੍ਰੋਸੈਸ ਜਿਸ ਤਰ੍ਹਾਂ ਹੀ ਸੋਚਿਆ ਸੀ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਬਾਰੇ ਜਿਸ ਤਰ੍ਹਾਂ ਦੀ ਕਾਰਵਾਈ ਸਾਨੂੰ ਆਸ ਸੀ ਵੀ ਹੋਊਗੀ, ਵੀ ਉਸ ਤਰ੍ਹਾਂ ਦੀ ਹੋਈ ਨਹੀਂ ਗੀ।
ਹਾਂ ਹੂੰ
ਸਰਕਾਰ ਵੱਲੋਂ ਕੋਈ ਰਿਸਪੌਂਸ ਨਹੀਂ ਗਾ, ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਗਈ ਉਹਦੇ ਵਿੱਚ ਜਿਹੜੀਆਂ ਬਹੁਤ ਕਮੀਆਂ, ਜਿਹੜੀਆਂ ਪਹਿਲਾਂ ਉਹਨਾਂ ਦੇ ਬਿਆਨ, ਸ਼ਿਕਾਇਤਾਂ, ਉਹਨਾਂ ਦੇ ਵਿੱਚ ਜਿਹੜੇ ਵੇਰਵੇ ਸੀ ਉਹਨਾਂ ਨੂੰ ਗਲਤ, ਜਿਹੜੇ ਹੁਣ ਇਹਨਾਂ ਨੇ ਜਿਹੜੀਆਂ ਉਹਦੀਆਂ ਜਿਹੜੀਆਂ ਇਨਕਰੈਕਟ ਫੈਕਟਸ ਕਹਿ ਲੈਂਦੇ ਆਪਾਂ, ਗਲਤ ਜਾਣਕਾਰੀਆਂ ਦਿੱਤੀਆਂ ਗਈਆਂ।
ਜੀ
ਜਿਵੇਂ ਗੁਰਮੇਲ ਕੌਰ ਸੀ, ਉਹਨੂੰ ਹੁਣ ਦਿਖਾਤਾ ਗਿਆ ਵੀ ਉਹ ਥਾਣੇ ਜਾਂਦੀ ਰਹੀ, ਭਾਈ ਸਾਹਿਬ ਨੂੰ ਮਿਲਦੀ ਰਹੀ, ਜਦੋਂ ਕਿ ਜਿਹੜੇ ਪਹਿਲਾਂ ਉਹਨਾਂ ਦੇ ਬੀਬੀ ਤਿਵਾੜੀ ਜਾਂ ਵਿਰਦੀ ਨੇ ਜਿਹੜੀ ਸਿੱਟ ਬਣਾਈ ਸੀ ਉਹਨਾਂ ਵਿੱਚ ਇਹੋ ਜਿਹੀ ਕਿਤੇ ਵੀ ਗੱਲ ਉਹੋ ਜਿਹੀ ਸਾਹਮਣੇ ਨਹੀਂ ਆਉਂਦੀ ਵੀ ਇਹਨਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਕਮੀਆਂ ਵਾ ਜਿਹੜੀਆਂ ਇਹਨਾਂ ਦੇ ਨਾਲ ਅੱਗੇ ਜਾ ਕੇ ਟ੍ਰਾਇਲ ਜਦੋਂ ਚੱਲੂਗਾ, ਜੇ ਕੇਸ ਦਰਜ ਹੁੰਦਾ ਵਾ, ਦੋਸ਼ੀਆਂ ਨੂੰ ਜਿਹੜਾ ਕੋਰਟ 'ਚ ਜਿਹੜਾ ਇਹ ਖੜਦੇ ਆ, ਤੇ ਉਹਦੇ ਵਿੱਚ ਇਹਨਾਂ ਚੀਜ਼ਾਂ ਦਾ ਫਾਇਦਾ ਦੋਸ਼ੀਆਂ ਨੂੰ ਹੋਊਗਾ।
ਜੀ
ਪਰ ਜਿਹੜੀ ਚੀਜ਼ ਅਸੀਂ ਜੇ ਜੇ ਮਨਸਾ ਨਾਲ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਸਾਰਾ ਕੇਸ ਸੌਂਪਿਆ ਸੀ ਵੀ ਉਹ ਸਾਨੂੰ ਲੱਗਦਾ ਵੀ ਡਿਫੀਟ ਹੋਣ ਦਿਆ ਵਾ, ਵੀ ਹਾਲੇ ਤੱਕ ਜਿਹੜਾ ਵਾ ਇਹ ਤੇ ਐਫ ਆਈ ਆਰ ਦਰਜ ਨਹੀਂ ਹੋਈ, ਅਗਲੀ ਕਾਰਵਾਈ ਤੇ ਜਿਹੜੀ ਤਫਤੀਸ਼ ਜਿਹੜੀ ਹੁੰਦੀ ਹੈ ਐਫ ਆਈ ਆਰ ਤੋਂ ਬਾਅਦ 'ਚ, ਉਹ ਤੋਂ ਬਾਅਦ ਦੀ ਗੱਲ ਹੈ।
ਹੂੰ ਹੂੰ ਜੀ। ਜਿਵੇਂ ਐਸਜੀਪੀਸੀ ਦੀ ਆਪਾਂ ਗੱਲ ਕਰ ਲਈਏ ਜਾਂ ਉਹਨਾਂ ਦੇ ਵਕੀਲਾਂ ਦੇ ਪੈਨਲ ਦੀ, ਉਹ ਕੁਝ ਕਰ ਰਹੇ ਆ ਕਿ ਨਹੀਂ, ਖਾਨਾ ਪੂਰਤੀ ਹੋ ਰਹੀ ਹੈ?
ਵੇਖੋ, ਪਹਿਲੀ ਗੱਲ ਤੇ ਇਹ ਹੈ ਵੀ ਐਸ ਜੀ ਪੀ ਸੀ ਦੇ ਜਿਹੜਾ ਪੈਨਲ ਆ ਉਹਦੇ ਜਿਹੜੇ ਪੰਜ ਵਕੀਲ ਸਾਹਿਬਾਨ ਆ, ਜਿਨ੍ਹਾਂ ਬਾਰੇ ਇਹ ਦਾਅਵਾ ਕੀਤਾ ਜਾਂਦਾ ਵਾ ਵੀ ਉਹ ਬੜੇ ਸੀਨੀਅਰ ਵਕੀਲ ਆ, ਤੇ ਜੇ ਤੁਸੀਂ ਉਹਨਾਂ ਦੀ ਜਿਹੜੀ ਕੰਪਲੇਂਟ ਹੈ ਬੀਬੀ ਗੁਰਮੀਲ ਗੁਰਮੇਲ ਕੌਰ ਉਹਨਾਂ ਲਈ ਜਿਹੜੀ ਉਹਨਾਂ ਨੇ ਪਰਚਾ ਦਰਜ ਕਰਨ ਲਈ, ਮੁਕੱਦਮਾ ਦਰਜ ਕਰਨ ਲਈ ਦਿੱਤੀ ਹੈ, ਉਹਦੇ ਉਹਦੇ ਕੰਟੈਂਟਸ ਹੀ ਪੜ੍ਹ ਲਓ, ਤੁਹਾਨੂੰ ਇਹਨਾਂ ਦੀ ਮਨਸ਼ਾ ਜਿਹੜੀ ਉਹ ਸਾਬਤ ਆ ਜਾਂਦੀ ਹੈ ਵੀ ਇਹ ਉਹਦੇ 'ਚ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਇਹ ਸਿਰਫ ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਦੇ 'ਚ ਕੁਝ ਨਹੀਂ ਹੈਗਾ, ਜੇ ਅਸੀਂ ਉਦੋਂ ਨਹੀਂ ਕੀਤਾ ਤੇ ਹੁਣ ਵੀ ਕੁਝ ਨਹੀਂ ਹੋ ਸਕਦਾ।
ਹੂੰ ਜੀ
ਇਹ ਸਿਰਫ ਆਪਣੀ ਜਾਨ ਬਚਾਉਣ ਦੇ ਲਈ ਇਹ ਕੇਸ ਨੂੰ ਫੇਲ ਕਰਨਾ ਚਾਹੁੰਦੇ ਆ।
ਹੂੰ ਹੂੰ
ਇਹ ਉਹ ਟਾਈਮ ਤੇ ਜਿਹੜੀਆਂ ਇਹਨਾਂ ਦੀਆਂ ਗਲਤੀਆਂ ਸੀ ਬਾਨਵੇਂ, ਤਿਰਾਨਵੇਂ ਤੋਂ ਬਾਅਦ ਚ ਜਦੋਂ ਸਤਾਨਵੇਂ ਚ ਇਹਨਾਂ ਦੀ ਸਰਕਾਰ ਆਈ ਹੈ, ਇਹ ਸਿਰਫ ਉਹ ਜਿਹੜੀ ਬਾਦਲ ਪਰਿਵਾਰ ਦੇ ਉਸ ਟਾਈਮ ਤੇ ਇਸ ਕੇਸ 'ਚ ਜਿਹੜੀ ਇਹਨਾਂ ਦੀ ਉਹਨੂੰ ਡਿਲੇ ਕਰਨਾ ਜਾਂ ਕਾਰਵਾਈ ਨਾ ਕਰਨਾ, ਜਿਹੜੀ ਇਹਨਾਂ ਦੀ ਸ਼ਮੂਲੀਅਤ ਸੀ, ਜਿਹੜੇ ਪੁਲਿਸ ਅਫਸਰ ਦੋਸ਼ੀ ਸੀ ਉਹਨਾਂ ਨੂੰ ਪ੍ਰੋਟੈਕਟ ਕਰਨਾ, ਉਹਨਾਂ ਨੂੰ ਤਰੱਕੀਆਂ ਦੇਣੀਆਂ, ਉਹ ਸਾਰੀਆਂ ਚੀਜ਼ਾਂ ਨੂੰ ਉਹ ਟਾਈਮ ਨੂੰ ਸਹੀ ਸਾਬਤ ਕਰਨ ਲਈ ਹੁਣ ਗਲਤੀਆਂ ਕਰ ਰਹੇ।
ਜੀ ਹੂੰ ਤੁਹਾਨੂੰ ਲੱਗਦਾ ਵੀ ਤੇ ਹੋਰ ਹੋਰ ਦੂਜੇ ਪਾਸਿਓਂ ਜਿਵੇਂ ਐਡਵੋਕੇਟ ਆਰ ਐਸ ਬੈਂਸ ਸਾਹਿਬ ਦੀ ਗੱਲ ਆਉਂਦੀ ਆ, ਤੁਹਾਡੀ ਗੱਲ ਆਉਂਦੀ ਆ, ਤੁਸੀਂ ਆਪਣੇ ਪਾਸਿਓਂ ਕੁਝ ਕਰ ਰਹੇ ਹੋ?
ਵੇਖੋ, ਅਸੀਂ ਪਰਿਵਾਰ ਨੂੰ ਆਫਰ ਕੀਤੀ ਸੀ ਵੀ ਜੇ ਉਹ ਚਾਹਣ ਤੇ ਜਿਹੜੀਆਂ ਸਾਡੀਆਂ ਸੇਵਾਵਾਂ ਜਿਹੜੀਆਂ ਅਸੀਂ ਕਰ ਸਕਦੇ, ਪਰ ਅਸੀਂ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਜਥੇਦਾਰ ਉਹਨਾਂ ਨੂੰ ਕਿਹਾ ਵਾ ਤੇ ਅਸੀਂ ਤੇ ਹਾਲੇ ਉਹਨਾਂ ਲਈ ਦੇਖ ਰਹੇ ਹਾਂ ਵੀ ਉਹ ਇਹਦੇ ਤੇ ਕਾਰਵਾਈ ਕਰਨ, ਕਿਉਂਕਿ ਜਦੋਂ ਅਸੀਂ ਆਪਣੇ ਲੈਵਲ ਤੇ ਕਰਾਂਗੇ ਫਿਰ ਇਹਨਾਂ ਨੂੰ ਇਹ ਲੱਗੂਗਾ ਵੀ ਸਾਨੂੰ ਕਹਿ ਕੇ ਹੁਣ ਇਹ ਆਪ ਫਿਰ ਕਰਨ ਲੱਗ ਪਏ ਆ।
ਹੂੰ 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 ਹੂੰ
ਔਰ ਤੁਹਾਨੂੰ ਮੈਂ ਇੱਥੇ ਇੱਕ ਐਡ ਕਰਦਾ ਵੀ ਇਸ ਕੇਸ ਦੇ ਵਿੱਚ ਜਿਹੜੀਆਂ ਕੁਝ ਗੱਲਾਂ ਵਾ, ਜਿਹੜੀਆਂ ਇੱਕ ਤੇ ਭਾਈ ਕੌਂਕੇ ਉਹਨਾਂ ਨੂੰ ਜਿਹੜਾ ਇਹਨਾਂ ਨੇ ਮਾਰਨ ਤੋਂ ਬਾਅਦ ਚ
ਹੂੰ ਜੀ ਜੀ
ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਜਿਹੜਾ ਸੀ, ਉਦੋਂ ਨੂੰ ਪੁਲਿਸ ਦੀ ਕਸਟਡੀ 'ਚ ਹੈਗੇ ਹੀ ਨਹੀਂ ਫਿਜ਼ੀਕਲ ਤੌਰ ਤੇ, ਕਿਉਂਕਿ ਉਦੋਂ ਤੇ ਉਹਨਾਂ ਦੀ ਲਾਸ਼ ਨੂੰ ਇਹਨਾਂ ਨੇ ਖੁਰਦ-ਬੁਰਦ ਕਰਤਾ ਸੀ।
ਹਾਂ ਹੂੰ
ਜਿੱਦਣ ਵਾਰੰਟ ਅਫਸਰ ਹਾਈ ਕੋਰਟ ਦਾ ਜਾਂਦਾ, ਉਹਦੀ ਰਿਪੋਰਟ ਦੇ ਵਿੱਚ ਸਾਫ਼ ਜ਼ਾਹਰ ਆ ਵੀ ਜਦੋਂ ਸ਼ਾਮੀ ਸਾਢੇ ਪੰਜ ਤੇ ਸਵਾ ਛੇ ਵਜੇ ਦੇ ਕਰੀਬ ਥਾਣਾ ਜਗਰਾਉਂ ਤੇ ਸੀਆਈ ਜਗਰਾਉਂ ਜਾਂਦਾ, ਉੱਥੇ ਭਾਈ ਸਾਹਿਬ ਮਿਲੇ ਹੀ ਨਹੀਂ, ਤੇ ਨਾ ਹੀ ਉਸ ਟਾਈਮ ਤੇ ਰੋਜ਼ਨਾਮਚੇ ਦੇ ਵਿੱਚ ਕੋਈ ਰਪਟ ਹੀ ਉਹਨਾਂ ਦੀ ਅਰੈਸਟ ਬਾਰੇ।
ਹੂੰ ਹੂੰ
ਇਹਦਾ ਮਤਲਬ ਵੀ ਉਹਨਾਂ ਨੂੰ ਸਵੇਰੇ ਸਾਢੇ ਦਸ ਜਿਸ ਤਰ੍ਹਾਂ ਪੁਲਿਸ ਨੇ ਕਹਾਣੀ ਬਣਾਈ ਹੈ, ਅਰੈਸਟ ਕੀਤਾ, ਉਹਦੇ 'ਚ ਕਿਤੇ ਵੀ ਰਿਕਾਰਡ 'ਚ ਨਹੀਂ।
ਹੂੰ
ਇਹ ਜਿਹੜੀਆਂ ਕਮੀਆਂ ਉਦੋਂ ਜਿਹੜੀਆਂ ਹਾਈ ਕੋਰਟ 'ਚ ਜਿਹੜੇ ਵੀ ਰਿਪਰੈਜ਼ੈਂਟ ਕਰਦੇ ਰਹੇ ਆ ਵਕੀਲ ਭਾਈ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਜਾਂ ਪਰਿਵਾਰ ਨੂੰ, ਉਹਨਾਂ ਨੇ ਬਹੁਤ ਜਿਹੜੀ ਆ ਇਹਨਾਂ ਜਿਹੜੀ ਇਹ ਅਣਗਹਿਲੀ ਕੀਤੀ ਹੈ, ਜਿਹੜੀ ਆ ਵੀ ਉਹ ਟਾਈਮ ਤੇ ਡਾਕੂਮੈਂਟਰੀ ਇੱਕ ਵਾਰੰਟ ਅਫਸਰ ਦੀ ਰਿਪੋਰਟ ਤੇ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਚੱਕਿਆ ਸੀ, ਜਿਨ੍ਹਾਂ ਦੇ ਐਫੀਡੇਵਿਟ ਹਾਈ ਕੋਰਟ 'ਚ ਗਏ, ਉਹਨਾਂ ਦੀਆਂ ਉਹ ਸਾਰੀਆਂ ਚੀਜ਼ਾਂ ਡਾਕੂਮੈਂਟਰੀ ਆ ਗਈ, ਉਹਦੇ ਬੇਸ ਤੇ ਉਦੋਂ ਹੀ ਸੀਬੀਆਈ ਇਨਕੁਆਇਰੀ ਹੋ ਜਾਣੀ ਚਾਹੀਦੀ।
ਹੂੰ ਹੂੰ
ਈਵਨ ਜੇ ਸੀਬੀਆਈ ਨਾ ਵੀ ਹੁੰਦੀ, ਕੰਪਲੇਂਟ ਕੇਸ ਪਾ ਕੇ ਜਦੋਂ ਵਿਟਨੈਸ ਮੌਜੂਦ ਹੈ ਉਹਨਾਂ ਨੂੰ ਚੁੱਕਣ ਬਾਰੇ, ਫਿਰ ਉਹਨਾਂ ਨੂੰ ਇਲੀਗਲ ਡਿਟੈਂਸ਼ਨ ਬਾਰੇ, ਫਿਰ ਉਹਨਾਂ ਨੂੰ ਟੌਰਚਰ ਬਾਰੇ, ਫਿਰ ਉਹਨਾਂ ਨੂੰ ਮਾਰਨ ਬਾਰੇ, ਜਦੋਂ ਸਾਰੇ ਵਿਟਨੈਸ ਮੌਜੂਦ ਆ ਤੇ ਉਹ ਕੇਸ ਦੇ ਵਿੱਚ ਤੁਹਾਨੂੰ ਕਿਸੇ ਇਨਕੁਆਇਰੀ ਇਨਵੈਸਟੀਗੇਸ਼ਨ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ ਹੂੰ
ਤੁਸੀਂ ਸਿੱਧੇ ਕੰਪਲੇਂਟ ਕੇਸ ਪਾ ਕੇ ਦੋ ਵਿਟਨੈਸ ਕਰਾਓ, ਉਹ ਕੇਸ ਚੱਲ ਜਾਂਦਾ। ਆਪਾਂ ਵੇਖੇ ਵੀ ਕਈ ਕੇਸ ਜਿਹੜੇ ਇਸ ਤਰ੍ਹਾਂ ਸਜ਼ਾ ਹੁੰਦੇ, ਉਹ ਸਗੋਂ ਜ਼ਿਆਦਾ ਬੈਸਟ ਕੇਸ ਹੁੰਦਾ ਵਾ, ਅਫੇਅਰ ਕੇਸ ਨਾਲੋਂ ਵੀ ਜ਼ਿਆਦਾ ਵਧੀਆ ਕੇਸ ਹੁੰਦਾ ਵਾ।
ਹੂੰ
ਔਰ ਦੂਸਰਾ ਜਿਹੜਾ ਪਹਿਲਾ ਤੇ ਹੈਗਾ ਵਾ ਐਪੀਸੋਡ ਉਹਨਾਂ ਨੂੰ ਚੁੱਕ ਕੇ ਮਾਰਨ ਦਾ, ਤੇ ਬਾਅਦ ਚ ਉਹਨਾਂ ਦੇ ਬਾਰੇ ਦੂਸਰਾ ਹੈਗਾ ਵਾ ਵੀ ਉਹ ਫੈਬਰੀਕੇਸ਼ਨ ਰਿਕਾਰਡ ਦੀ ਵੀ ਉਹਨਾਂ ਨੂੰ ਭਗੌੜੇ ਵਿਖਾਉਣ ਦਾ।
ਹੂੰ ਜੀ।
ਔਰ ਤੀਸਰਾ ਸਭ ਤੋਂ ਮਾੜਾ ਕੰਮ ਜਿਹੜਾ ਕੀਤਾ ਸਰਕਾਰਾਂ ਨੇ, ਜਿਹਦੇ ਵਿੱਚ ਪੰਥਕ ਸਰਕਾਰ ਵੀ ਆ ਜਾਂਦੀ, ਕਾਂਗਰਸ ਸਰਕਾਰ ਵੀ ਆ ਜਾਂਦੀ ਆ ਤੇ ਹੁਣ ਦੀ ਆਪ ਸਰਕਾਰ ਵੀ ਆ ਜਾਂਦੀ, ਵੀ ਇਹਨਾਂ ਨੇ ਕਾਰਵਾਈ ਕੀਤੀ ਕੋਈ ਨਹੀਂ। ਹੁਣ ਆਪਾਂ ਵੇਖਿਆ ਵੀ ਦੋ ਮਹੀਨੇ ਦੇ ਕਰੀਬ ਹੋ ਗਏ ਆ ਵੀ ਜਿਹੜੇ ਮਾਤਾ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਐਫ ਆਈ ਆਰ ਦਰਜ ਕਰਨ ਲਈ, ਹਾਲੇ ਤੱਕ ਜਿਹੜੀ ਮੌਜੂਦਾ ਸਰਕਾਰ ਹੈ ਇਹਨੇ ਵੀ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ
ਈਵਨ ਮੈਂ ਪਤਾ ਕੀਤਾ, ਉਹ ਕਹਿੰਦੇ ਜੀ ਹਾਲੇ ਤੱਕ ਤੇ ਵਿਟਨੈਸ ਦੀ ਤੇ ਕਿਸੇ ਦੀ ਸਟੇਟਮੈਂਟ ਵੀ ਰਿਕਾਰਡ ਨਹੀਂ ਕੀਤੀ, ਈਵਨ ਮਾਤਾ ਦੀ ਸਟੇਟਮੈਂਟ ਵੀ ਰਿਕਾਰਡ ਨਹੀਂ ਕੀਤੀ।
ਹੂੰ
ਜਿਹੜੇ ਭਾਈ ਸਾਹਿਬ ਨੂੰ ਸਤਾਨਵੇਂ ਦੇ ਵਿੱਚ ਬੀਪੀ ਤਿਵਾੜੀ ਦੀ ਜਿਹੜੀ ਆ ਕਮੇਟੀ ਬਣੀ ਅਠਾਨਵੇਂ ਚ, ਜਦੋਂ ਮੇਜਰ ਜਨਰਲ ਨਰਿੰਦਰ ਸਿੰਘ, ਜਸਟਿਸ ਅਜੀਤ ਸਿੰਘ ਬੈਨ ਬੈਂਸ ਤੇ ਸਿਮਰਨਜੀਤ ਮਾਨ ਹੁਣੀ ਜਾ ਕੇ ਚੀਫ ਮਿਨਿਸਟਰ ਨੂੰ ਮਿਲੇ ਆ, ਤੇ ਇਹਨਾਂ ਨੇ ਉਦੋਂ ਅਪਰਾਈਟ ਅਫਸਰ ਕਿਹਾ, ਬੀਪੀ ਤਿਵਾੜੀ ਜਿਹੜੇ ਸੀ ਉਹ ਉਹਨਾਂ ਨੂੰ ਠੀਕ ਲੱਗਾ, ਉਹਨਾਂ ਨੇ ਉਹਨਾਂ ਨੂੰ ਇਨਕੁਆਇਰੀ ਕਰਤੀ।
ਹੂੰ ਜੀ, ਹੂੰ
ਜਿਹੜੀ ਉਹਨਾਂ ਦੀ ਇਨਕੁਆਇਰੀ ਰਿਪੋਰਟ ਆਈ, ਅਗਲੇ ਸਮਝ ਲਓ ਵੀ ਪੱਚੀ ਸਾਲ ਇਸ ਗੱਲ ਨੂੰ ਲੱਗ ਗਏ ਵੀ ਉਹ ਪਾਰਟੀ ਇਨਕੁਆਇਰੀ ਰਿਪੋਰਟ ਜਿਹੜੀ ਪਬਲਿਕ ਨਹੀਂ ਹੋਣੀ ਚਾਹੀਦੀ।
ਜੀ,
ਠੀਕ ਹੈ, ਜਿਹੜੀ ਇਨਕੁਆਇਰੀ ਰਿਪੋਰਟ ਤੋਂ ਬਾਅਦ ਚ ਕਈ ਪਟੀਸ਼ਨਾਂ ਹਾਈ ਕੋਰਟ ਚ ਪਾਈਆਂ ਸਾ ਸਿਮਰਨਜੀਤ ਸਿੰਘ ਮਾਨ ਉਹਨਾਂ ਨਾਲੋਂ, ਮਤਲਬ ਸ਼ਰਮ ਆਉਂਦੀ ਹੈ ਵੀ ਤੁਸੀਂ ਜਥੇਦਾਰ ਨੂੰ ਉਹਨਾਂ ਪਟੀਸ਼ਨਾਂ 'ਚ ਸਾਡੀ ਅਕਾਲੀ ਗੌਰਮੈਂਟ ਨੇ ਦਸ ਨੰਬਰੀ ਆ ਭੈੜੇ ਪੁਰਸ਼ ਜਿਹੜੇ ਉਹ ਲਫ਼ਜ਼ ਦੇ ਨਾਲ ਹਾਈ ਕੋਰਟ 'ਚ ਰਿਪਲਾਈ ਜਿਹੜੇ ਆ ਉਹ ਦਿੱਤੇ ਆ।
ਹੂੰ
ਉਹਦੇ ਵਿੱਚ ਲਿਖਿਆ ਵਾ ਵੀ ਇਹਦੇ ਤੇ ਨੌ ਕੇਸ ਆ, ਇਹ ਇਹਦੇ ਅੱਤਵਾਦੀਆਂ ਨਾਲ ਸੰਬੰਧ ਆ, ਇਹ ਪਨਾਹ ਅੱਤਵਾਦੀਆਂ ਦੀ ਆ, ਤੇ ਸਾਡੇ ਰਿਕਾਰਡ ਦੇ ਮੁਤਾਬਕ ਇਹ ਹਿਸਟਰੀ ਸ਼ੀਟ ਰਜਿਸਟਰ ਨੰਬਰ ਦਸ 'ਚ ਦੀ ਜਿਹੜੀ ਐਂਟਰੀ ਆ, ਮਤਲਬ ਇਹ ਦਸ ਨੰਬਰੀ ਆ ਵਾ।
ਹੂੰ
ਤੇ ਅੱਜ ਤੱਕ jathedar kaunke ਹੋਣੀ ਈਵਨ ਅੱਜ ਦੀ ਡੇਟ ਦੇ ਵਿੱਚ ਭਗੌੜੇ ਆ, ਤੇ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਦਸ ਨੰਬਰੀ ਜਿਹੜਾ ਵਾ ਰਿਕਾਰਡ ਦੇ ਮੁਤਾਬਕ ਉਹ ਦਸ ਨੰਬਰੀ ਆ।
ਹੂੰ
ਤੇ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿੰਨੀ ਕਿ ਇਹਦੇ 'ਚ ਇੰਟਰਸਟ ਵਿਖਾਇਆ ਵਾ, ਸਾਨੂੰ ਇਸ ਗੱਲ ਦੀ ਬੜੀ ਹੈਰਾਨੀ ਆ ਵੀ ਆਪਾਂ ਆਮ ਕੇਸਾਂ 'ਚ ਵੇਖਿਆ ਫੇਕ ਐਨਕਾਊਂਟਰਾਂ ਦੇ ਡਿਸਪੀਅਰੈਂਸ, ਖਾਲੜਾ ਸਾਹਿਬ ਨੇ ਆਪਣੀ ਜਾਨ ਦਿੱਤੀ ਇਹਨਾਂ ਕੇਸਾਂ ਲਈ, ਤੇ ਇਹਨਾਂ ਦੀ ਆਪਣੀ ਸਿੱਖਾਂ ਦੀ ਸੰਸਥਾ, ਅਸੀਂ ਤੇ ਉਹ ਮਨਸ਼ਾ ਨਾਲ ਗਏ ਵੀ ਇੱਥੇ ਜਾਵਾਂਗੇ ਤੇ ਜਲਦੀ ਕਾਰਵਾਈ ਹੋ ਜਾਊਗੀ।
ਹੂੰ ਹੂੰ
ਜੇ ਸਾਨੂੰ ਪਤਾ ਹੁੰਦਾ ਵੀ ਇਹਨਾਂ ਨੇ ਪਹਿਲੀ ਗੱਲ ਤੇ ਆਪਣਾ ਜਿਹੜਾ ਪੱਖ ਇਹਨਾਂ ਦਾ ਉੱਨੀ ਸੌ ਸਤਾਨਵੇਂ 'ਚ ਉਹਨਾਂ ਨੂੰ ਬਚਾਉਣ ਦਾ ਸੀ, ਉਹਨੂੰ ਸਹੀ ਸਾਬਤ ਕਰਨ ਲਈ ਹੁਣ ਗਲਤੀਆਂ ਕਰਨੀਆਂ ਤੇ ਫਿਰ ਕਦੀ ਵੀ ਨਾ ਹੀ ਇਹਨਾਂ ਕੋਲ ਜਾਂਦੇ।
ਹੂੰ ਹੂੰ
ਠੀਕ ਹੈ, ਧਾਮੀ ਸਾਹਿਬ ਆਪ ਵਕੀਲ ਆ ਪ੍ਰਧਾਨ, ਤੇ ਜਿਸ ਤਰ੍ਹਾਂ ਦਾ ਉਹਨਾਂ ਦਾ ਇਮੀਡੀਏਟ ਰਿਸਪੌਂਸ ਆਇਆ, ਕਿਵੇਂ akali dal ਨੇ ਇੱਕ ਮੀਟਿੰਗ ਕਰਕੇ ਤੇ ਇਹ ਰਿਪੋਰਟ ਜਿਹੜੀ ਬੀਪੀ ਤਿਵਾੜੀ ਦੀ ਇਹਨੂੰ ਡਿਸਕ੍ਰੈਡਿਟ ਕਰਨ ਦੀ ਕੀਤੀ, ਉਹਨੂੰ ਕਿਵੇਂ ਆਪਾਂ ਭੰਡਣਾ ਵਾ।
ਹਾਂ ਹੂੰ
ਉਹਦੇ ਤੋਂ ਇਲਾਵਾ ਤੁਹਾਡੇ ਕੋਲ ਹੈਗੀ ਆ ਜਿਹੜਾ ਰਿਪੋਰਟ ਬੀਪੀ ਤਿਵਾੜੀ ਦੀ ਉੱਨੀ ਸੌ ਨੜਿਨਵੇਂ ਚ ਆਈ ਉਹਦੇ ਤੇ ਕਿੰਤੂ ਪਰੰਤੂ ਕਿਹਨੇ ਕੀਤਾ, ਉਹਨੂੰ ਰਿਪੋਰਟ ਨੂੰ ਖਤਮ ਕਿਹਨੇ ਕੀਤਾ, ਉਹ ਰਿਪੋਰਟ ਤੇ ਮਿੱਟੀ ਕਿਹਨੇ ਪਾਈ?
ਜੀ, ਹੂੰ ਜੀ, ਹੂੰ
ਸਰਬਜੀਤ ਸਿੰਘ ਡੀਜੀਪੀ ਨੇ। ਉਹ ਡੀਜੀਪੀ ਕਿਹਦਾ ਸੀ? ਅਕਾਲੀ ਸਰਕਾਰ ਦਾ। ਠੀਕ ਹੈ, ਉਹਦੇ ਤੁਸੀਂ ਰਿਕਾਰਡ ਵੇਖੋ ਜਿਹੜੇ ਇਹਨੇ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਫਾਈਲ ਕੀਤੇ ਆ, ਉਹਦੇ ਵਿੱਚ ਸਾਫ਼ ਹੈ ਵੀ ਉਹਦੇ ਵੱਲੋਂ ਸਰਬਜੀਤ ਦੇ ਰੈਫਰੈਂਸ ਤੇ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਚ ਜਿਹੜੀ ਇੱਕ ਬਰਜਿੰਦਰ ਸਿੰਘ ਤੇ ਇੱਕ ਸਮਰ ਪ੍ਰਤਾਪ ਸਿੰਘ ਜਿਹੜੇ ਆਈਪੀਐਸ ਹੈ, ਉਹਨਾਂ ਤੇ ਇੱਕ ਹਾਈ ਕੋਰਟ 'ਚ ਇਹਨਾਂ ਨੇ ਐਫੀਡੇਵਿਟ ਫਾਈਲ ਕੀਤਾ ਵੀ ਅਸੀਂ ਜਿਹੜੀ ਆਈਜੀ ਦੇ ਲੈਵਲ ਦੇ ਘੱਟੋ ਘੱਟ ਆਈਜੀ ਲੈਵਲ ਦੇ ਜਿਹੜਾ ਵਾ ਅਫਸਰ ਆ ਉਹ ਇਹਦੀ ਤਫਤੀਸ਼ ਕਰੂਗਾ।
ਹੂੰ ਹੂੰ
ਫਿਰ ਅਗਲੀ ਤਫਤੀਸ਼ ਆਈਜੀ ਲੈਵਲ ਦੇ ਹੋਣੀ ਚਾਹੀਦੀ ਸੀ, ਫਿਰ ਕਿਹਦੀ ਹੋਈ?
ਹੂੰ
ਇੱਕ ਪੀਪੀਐਸ ਅਫਸਰ ਜਿਹੜਾ ਵਾ ਉਹਦੇ ਉਹਦੀ ਤਫਤੀਸ਼ ਮਾਰਕ ਕਰਤੀ, ਇੱਕ ਉਹਦੇ ਥੱਲੇ ਤਿੰਨ ਮੈਂਬਰਾਂ ਦੀ ਸਿੱਟ ਬਣਾਤੀ।
ਹੂੰ ਜੀ,
ਉਹਨਾਂ ਨੇ ਸਾਰੀ ਕਹਾਣੀ ਪਲਟਤੀ, ਸਾਰੇ ਸਬੂਤਾਂ ਨੂੰ ਨਜ਼ਰਅੰਦਾਜ਼ ਕਰਤਾ, ਸਾਰੇ ਗਵਾਹਾਂ ਨੂੰ ਝੂਠਾ ਸਾਬਤ ਕਰਤਾ। ਇਹ ਕਹਿਤਾ ਵੀ ਭਾਈ ਕੌਂਕੇ ਜਿਹੜੇ ਆ ਜਾਂ ਤੇ ਉਹਨਾਂ ਨੂੰ ਜਿਹੜੇ ਅੱਤਵਾਦੀਆਂ ਨੇ ਛਡਾਇਆ ਸੀ ਜਾਂ ਤੇ ਉਹਨਾਂ ਨੇ ਮਾਰਤਾ ਹੋਊਗਾ ਤੇ ਜਾਂ ਉਹ ਕਿਤੇ ਫੌਰਨ ਭੱਜ ਗਏ ਹੋਣਗੇ।
ਹੂੰ ਹੂੰ ਹੂੰ
ਠੀਕ ਹੈ, ਉਹਨਾਂ ਨੇ ਹਾਈ ਕੋਰਟ 'ਚ ਉਹਨਾਂ ਦਾ ਉਹ ਐਫੀਡੇਵਿਟ ਆ। ਤੇ ਸ਼੍ਰੋਮਣੀ ਕਮੇਟੀ ਨੂੰ ਤਾਂ ਚਾਹੀਦਾ ਵਾ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਬਜਾਏ ਆਪਾਂ ਨੂੰ ਅਸੀਂ ਪਹਿਲਾਂ ਵੀ ਇਹ ਗੱਲ ਕਰਦੇ ਵੀ ਸਾਨੂੰ ਪਿਛਲੀਆਂ ਗਲਤੀਆਂ ਜਿਹੜੀਆਂ ਨਾ ਉਹਨਾਂ ਨੂੰ ਭੁੱਲ ਜਾਣਾ ਚਾਹੀਦਾ।
ਜੀ।
ਸਾਨੂੰ ਅੱਜ ਇੱਕ ਗੱਲ ਤੇ ਚੱਲਣਾ ਚਾਹੀਦਾ ਵੀ ਇੱਕ ਬੜਾ ਵੱਡੀ ਬੇਇਨਸਾਫੀ ਹੋਈ ਆ, ਕਿਹਦੇ ਨਾਲ ਹੋਈ ਆ? ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨਾਲ।
ਹੂੰ
ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਦਾ ਤੇ ਕੌਮ ਕਿਸੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਗੀ।
ਹਾਂ।
ਠੀਕ ਹੈ, ਤੇ ਤੁਸੀਂ ਅੱਜ ਵੀ ਜਿਹੜਾ ਵਾ ਉਹਨੂੰ ਸਾਰੀਆਂ ਗੱਲਾਂ ਨੂੰ ਭੁੱਲ ਜਾਓ, ਸਿਰਫ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਕਰਵਾਓ, ਇੱਕ ਟਾਈਮ ਬਾਉਂਡ ਰੱਖੋ।
ਹੂੰ
ਈਵਨ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੋਂ ਇਹ ਵੀ ਪਾਵਰ ਆ, ਉਹ ਚੀਫ ਮਿਨਿਸਟਰ ਨੂੰ ਸਮਨ ਕਰੇ ਅਕਾਲ ਤਖਤ ਸਾਹਿਬ ਤੇ ਵੀ ਤੈਨੂੰ ਦੋ ਮਹੀਨੇ ਹੋ ਗਏ ਆ ਕੰਪਲੇਂਟ ਦਿੱਤੇ ਆ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਾਰੇ, ਤੂੰ ਅੱਜ ਤੱਕ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ?
ਹੂੰ ਹੂੰ
ਇਹਨੂੰ ਚਾਹੀਦਾ ਭਗਵੰਤ ਮਾਨ ਨੂੰ ਅਕਾਲ ਤਖਤ ਸਾਹਿਬ ਤੇ ਸਮਨ ਕਰੇ ਤੇ ਫਿਰ ਇਹਨੂੰ ਆਦੇਸ਼ ਦੇਵੇ ਕਿ ਤੇਰੀ ਸਰਕਾਰ ਇਮੀਡੀਏਟ ਐਫ ਆਈ ਆਰ ਦਰਜ ਕਰੂਗੀ, ਵਿਦ ਇਨ ਥ੍ਰੀ ਮੰਥਸ, ਤਿੰਨਾਂ ਮਹੀਨਿਆਂ ਦੇ ਵਿੱਚ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰੂਗੀ। ਇਹ ਫਿਰ ਤਦ ਤਦ ਕਾਰਵਾਈ ਬਣਦੀ ਹੈ।
ਹੂੰ
ਤੇ ਜੇ ਇਹਨਾਂ ਨੇ ਇਸ ਤਰ੍ਹਾਂ ਹੀ ਇਹਨੂੰ ਖੁਰਦ-ਬੁਰਦ ਕਰਨਾ ਵਾ, ਟਾਈਮ ਪਾਉਣਾ ਵਾ, ਤੇ ਫਿਰ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈ।
ਹੂੰ ਹੂੰ ਪਰ ਦੂਜੇ ਪਾਸੇ ਜਿਵੇਂ ਆਪਾਂ ਦੇਖਦੇ ਹਾਂ ਵਿਧਾਨ ਸਭਾ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ ਨਾ ਸਰਕਾਰ ਵਾਲੇ ਪਾਸੋਂ ਵੀ, ਇਹਨਾਂ ਨੂੰ ਕੀ ਆ ਮਤਲਬ ਇਹਦਾ ਕਰ ਵੀ ਸਕਦੇ ਆ ਨਾ।
ਵੇਖੋ, ਅੱਜ ਵੀ ਪੁਲਿਸ ਰਾਜ ਹੈ, ਬਾਦਲ ਦੇ ਟਾਈਮ ਤੇ ਵੀ ਪੁਲਿਸ ਰਾਜ ਸੀ, ਕੈਪਟਨ ਦੇ ਟਾਈਮ ਤੇ ਪੁਲਿਸ ਰਾਜ।
ਹੂੰ ਹੂੰ
ਪੰਜਾਬ ਸਟੇਟ ਜਿਉਂ ਮਿਲੀਟੈਂਸੀ ਪੀਰੀਅਡ ਤੋਂ ਬਾਅਦ ਚ ਜਦੋਂ ਖਾੜਕੂਵਾਦ ਦਾ ਦੌਰ ਸੀ, ਉਸ ਤੋਂ ਬਾਅਦ ਚ ਇਹ ਕਦੀ ਵੀ ਉਹਨਾਂ ਦੇ ਗ੍ਰਿਪ ਚੋਂ ਨਿਕਲ ਨਹੀਂ ਸਕੇ।
ਹੂੰ
ਅੱਜ ਵੀ ਜਿਹੜਾ ਭਗਵੰਤ ਮਾਨ ਦਾ ਸਾਰਾ ਜਿਹੜਾ ਤਾਣਾ ਬਾਣਾ ਵਾ ਉਹ ਪੁਲਿਸ ਅਫਸਰ ਚਲਾ ਰਹੇ।
ਹੂੰ
ਕਿਸ ਤਰ੍ਹਾਂ ਆਪਾਂ ਤੁਸੀਂ ਵੇਖਿਆ ਵੀ ਕਿਵੇਂ ਕੇਸ ਦਰਜ ਹੁੰਦੇ ਆ, ਕਿਵੇਂ ਲਾਠੀ ਚਾਰਜ ਹੁੰਦੇ, ਸਾਰੀਆਂ ਚੀਜ਼ਾਂ ਜਿਹੜੀਆਂ ਅਟੈਕ ਆ, ਜਿਹੜੇ ਰਾਕਟ ਲਾਂਚਰ ਵਾਲੇ ਦੂਜੇ ਕੇਸ, ਆਰਮਸ ਰਿਕਵਰੀ ਦੇ ਸਾਰੇ ਕੇਸਾਂ ਦਾ ਪਿੱਛੇ ਘੋਖ ਕਰ ਲਓ, ਤੁਹਾਨੂੰ ਲੱਗਾ ਵੀ ਪੁਲਿਸ ਸਟੇਟ ਹੈ ਇਹ, ਨਾ ਕਿ ਇੱਕ ਜਿਹੜੇ ਲੋਕਾਂ ਦੀ ਚੁਣੀ ਸਰਕਾਰ।
ਹੂੰ ਹੂੰ
ਇਸ ਕਰਕੇ ਇਹਦੇ ਤੇ ਕੋਈ ਬਹੁਤੀ ਆਸ ਕਰਨ ਵਾਲੀ ਗੱਲ ਨਹੀਂ, ਪਰ ਤੁਹਾਨੂੰ ਇਹਦੇ ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲੇ ਕੇਸ 'ਚ ਤੁਹਾਨੂੰ ਇੱਕ ਸਟੈਂਡ ਲੈ ਕੇ ਖਲੋਣਾ ਪਊਗਾ, ਪਈ ਇਨਸਾਫ ਲੈਣਾ ਵਾ।
ਹੂੰ ਜੀ।
ਜੇ ਤੁਸੀਂ ਇਸ ਚੀਜ਼ ਨੂੰ ਲੈ ਕੇ ਇੱਕ ਪੂਰਾ ਆਪਣਾ ਦ੍ਰਿੜ ਜਿਹੜਾ ਇਰਾਦੇ ਨਾਲ ਨਹੀਂ ਚੱਲਦੇ ਤੇ ਇਹਦੇ 'ਚ ਕੁਝ ਨਹੀਂ ਬਣਨਾ।
ਹੂੰ ਤੁਹਾਨੂੰ ਲੱਗਦਾ ਗਾ ਵੀ ਹੁਣ ਜਿਵੇਂ ਐਫ ਆਈ ਆਰ ਹਜੇ ਤੱਕ ਨਹੀਂ ਹੋਈ, ਪਰਿਵਾਰ ਵਾਲੇ ਪਾਸਿਓਂ ਵੀ ਤੁਹਾਨੂੰ ਪਰਿਵਾਰ ਨੂੰ ਵੀ ਉਵੇਂ ਨਹੀਂ ਖੁੱਲ੍ਹ ਕੇ ਗੱਲ ਕਰਨ ਦਿੱਤੀ ਜਾ ਰਹੀ ਕਿਤੇ ਨਾ ਕਿਤੇ ਲੱਗਿਆ?
ਇਹਦੇ 'ਚ ਜਿਹੜਾ ਸਾਰੇ ਹਰ ਇੱਕ ਜਗ੍ਹਾ ਤੇ ਸਿਆਸੀ ਮਨਸ਼ਾ ਜਿਹੜੀ ਆ ਉਹ ਹੁੰਦੀ ਆ, ਕਿਉਂਕਿ ਪਰਿਵਾਰ ਵੀ ਚਾਹੁੰਦਾ ਵੀ ਇਹਦੇ 'ਚ ਕਿਤੇ ਬਾਦਲ ਬਾਦਲ ਸਰਕਾਰ ਨੂੰ ਕੋਈ, ਬਾਦਲ ਦਲ ਨੂੰ ਕੋਈ ਇਹਨਾਂ ਦੇ ਪ੍ਰਤੀ ਜਿਹੜਾ ਕੋਈ ਨੈਗੇਟਿਵ ਅਪਰੋਚ ਨਾ ਜਾਵੇ ਲੋਕਾਂ ਦੇ ਵਿੱਚ, ਕਿਉਂਕਿ ਉਹ ਉਹਨਾਂ ਦੇ ਬਾਦਲ akali dal ਨਾਲ ਜੁੜੇ ਆ ਉਹਨਾਂ ਦਾ ਪਰਿਵਾਰ।
ਹੂੰ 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 ਜੀ। ਹੂੰ ਜੀ।
ਫਿਰ ਇਹਨਾਂ ਦੇ ਜਿਹੜੇ ਇੱਕ ਰਿਲੇਟਿਵ ਇਹਨਾਂ ਦੇ ਜਿਹੜੇ ਫੋਰਨ ਆ ਅਮਰੀਕਾ, ਉਹ ਸੁਖਬੀਰ ਬਾਦਲ ਦੇ ਕਾਫੀ ਕਲੋਜ਼ ਆ।
ਹੂੰ
ਉਹ ਇਸ ਕਰਕੇ ਜਿਹੜੀ ਇਹਨਾਂ ਦੀ ਇੱਕ ਮਜਬੂਰੀ ਵੀ ਆ ਪਰਿਵਾਰਕ ਦੀ ਵੀ ਉਹ ਇਸ ਗੱਲ 'ਚ ਚਾਹੁੰਦੇ ਨਹੀਂ।
ਹੂੰ
ਉਹ ਦੂਸਰਾ ਜਿਹੜਾ ਉਹ ਸਿਮਰਨਜੀਤ ਸਿੰਘ ਮਾਨ ਜਾਂ ਦੂਜਿਆਂ ਤੇ ਉਂਗਲ ਉਠਾਉਂਦੇ ਆ ਵੀ ਇਹਨਾਂ ਨੇ ਇੰਨੇ ਸਾਲਾਂ 'ਚ ਕੀ ਕੀਤਾ ਵਾ, ਵੀ ਇਸ ਚੀਜ਼ ਦੀ ਵੀ ਉਹ ਪਰਿਵਾਰ ਜਿਹੜਾ ਵਾ ਇਤਰਾਜ਼ ਕਰਦਾ ਵਾ।
ਹੂੰ
ਹੁਣ ਉਹ ਇਹ ਚਾਹੁੰਦੇ ਆ ਵੀ ਜੇ ਅਕਾਲ ਤਖਤ ਸਾਹਿਬ ਕਾਰਵਾਈ ਕਰਨ ਦੇ ਤੇ ਉੱਥੋਂ ਹੋਣੀ ਚਾਹੀਦੀ ਹੈ।
ਹੂੰ
ਇਸ ਕਰਕੇ ਜਿਹੜਾ ਸਾਨੂੰ ਵੀ ਲੱਗਦਾ ਵਾ ਵੀ ਚਲੋ ਪਰਿਵਾਰ ਦੀ ਤੇ ਗੱਲ ਠੀਕ ਹੈ, ਪਰ ਅਕਾਲ ਤਖਤ ਸਾਹਿਬ ਨੂੰ ਜਿਹੜਾ ਵਾ ਹੁਣ ਜਿਹੜਾ ਇਹਦੇ ਤੇ ਸਟੈਂਡ ਜਿਹੜਾ ਬਿਲਕੁਲ ਕਲੀਅਰ ਦੇਣਾ ਚਾਹੀਦਾ। ਜੇ ਉਹ ਕੁਝ ਕਰਨਾ ਚਾਹੁੰਦੇ ਤਾਂ ਭਗਵੰਤ ਮਾਨ ਨੂੰ ਅਕਾਲ ਤਖਤ ਸਾਹਿਬ ਤੇ ਸੰਮਨ ਕਰਨਾ ਚਾਹੀਦਾ।
ਜੀ ਵੇਰਕਾ ਸਾਹਿਬ, ਇੱਕ ਜਿਹੜਾ ਰਿਪੋਰਟ ਨੂੰ ਲੈ ਕੇ ਵੀ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਆਈਆਂ ਵੀ ਰਿਪੋਰਟ ਇਹ ਹੁਣ ਕਿਵੇਂ ਆ ਗਈ, ਕੌਣ ਲੈ ਕੇ ਆ ਗਿਆ, ਹਾਲਾਂਕਿ ਪਹਿਲਾਂ ਵੀ ਬਾਹਰ ਸੀ, ਜਾਂ ਬਾਕੀ ਰਿਪੋਰਟ ਕਿੱਥੇ ਆ, ਇਹ ਕੁਛ ਕੁ ਰਿਪੋਰਟ ਆਈ ਹੈ, ਇਹਦੇ ਬਾਰੇ ਕੁਛ ਗੱਲਬਾਤ।
ਵੇਖੋ, ਸਾਨੂੰ ਦਸੰਬਰ ਦੇ ਮਿਡ ਦਸੰਬਰ 'ਚ ਜਿਹੜੀ ਦੋ ਹਜ਼ਾਰ ਤੇਈ 'ਚ ਅਸੀਂ ਸਰ ਸਿਮਰਨਜੀਤ ਸਿੰਘ ਮਾਨ ਦੇ ਆਫਿਸ ਬੀਰਰ ਉਹਨਾਂ ਨੂੰ ਕੰਟੈਕਟ ਕੀਤਾ, ਕਿਉਂਕਿ ਸਾਨੂੰ ਪਹਿਲਾਂ ਵੀ ਦੋ ਕਈ ਵਾਰੀ ਜਾਣਕਾਰੀ ਮਿਲੀ ਸੀ ਵੀ ਇਹ ਰਿਪੋਰਟ ਦੀ ਕਾਪੀ ਜਿਹੜੀ ਹੈ ਉਹ ਸ਼੍ਰੋਮਣੀ akali dal ਮਾਨ ਦੇ ਕੋਲ ਹੈਗੀ ਹੈ। ਪਰ ਉਹਨਾਂ ਵੱਲੋਂ ਦੋ ਤਿੰਨ ਵਾਰੀ ਮੈਂ ਪਰਸਨਲੀ ਵੀ ਮਾਨ ਸਾਹਿਬ ਨੂੰ ਮਿਲਿਆ ਹਾਂ ਤੇ ਉਹਨਾਂ ਨੇ ਨਾ ਕਰਤੀ ਵੀ ਸਾਡੇ ਕੋਲ ਰਿਪੋਰਟ ਦੀ ਕਾਪੀ ਹੈ ਨਹੀਂ ਗੀ ਤੇ ਫਿਰ ਦੁਬਾਰਾ ਸਾਨੂੰ ਹੁਣ ਕਿਸੇ ਉਹਨਾਂ ਦੇ ਮੈਂਬਰ ਨੂੰ ਅਸੀਂ ਜਿਹੜੀ ਰਿਕੁਐਸਟ ਕੀਤੀ ਵੀ ਸਾਨੂੰ ਜਿਹੜੀ ਉਹ ਰਿਪੋਰਟ ਦੀ ਕਾਪੀ, ਕਿਉਂਕਿ ਜਸਟਿਸ ਅਜੀਤ ਸਿੰਘ ਬੈਂਸ ਹੁਣ ਤੇ ਉਹ ਹੈ ਨਹੀਂ ਗੇ, ਪਿਛਲੇ ਸਾਲ ਉਹਨਾਂ ਦੇ ਜਿਹੜੀ ਸਵਰਗ ਸਿਧਾਰ ਗਏ ਸੀ।
ਜੀ। ਜੀ,
ਉਹਨਾਂ ਦੇ ਹਮੇਸ਼ਾ ਰਿਹਾ ਵੀ ਆਪਾਂ ਨੂੰ ਉਹ ਕੇਸ 'ਚ ਜਿਹੜਾ ਵਾ ਕੌਂਕੇ ਸਾਹਿਬ ਦੇ ਕੇਸ 'ਚ ਕਰਨਾ ਚਾਹੀਦਾ। ਅਸੀਂ ਉਹਦੇ ਤੇ ਵਰਕ ਵੀ ਕੀਤਾ ਸੀ, ਪਰ ਸਾਡੀ ਸਾਰੀ ਗੱਲ ਉੱਥੇ ਆ ਕੇ ਰੁਕ ਜਾਂਦੀ ਸੀ ਜਿੱਥੇ ਬੀਪੀ ਤਿਵਾੜੀ ਦੀ ਰਿਪੋਰਟ ਸਾਡੇ ਕੋਲ ਨਹੀਂ ਹੈਗੀ। ਫਿਰ ਪਿੱਛੇ ਜਿਹੇ ਜਦੋਂ ਅਸੀਂ ਦੁਬਾਰਾ ਕੀਤਾ ਤੇ ਉਹ ਰਿਪੋਰਟ ਦੀ ਕਾਪੀ ਜਿਹੜੀ ਹੈ ਸਾਨੂੰ ਇਹਨਾਂ ਦੇ ਸਰ ਸਿਮਰਨਜੀਤ ਸਿੰਘ ਮਾਨ ਦੇ ਆਫਿਸ 'ਚ ਜਿਹੜੀ ਉਹਦੀ ਕਾਪੀ ਸਾਨੂੰ ਮਿਲੀ ਸੀ। ਉਹ ਰਿਪੋਰਟ ਹੀ ਅਸੀਂ ਜਦੋਂ ਉਹਦੇ ਅੱਗੇ ਆਪਣਾ ਜੋ ਸਾਡੇ ਕੋਲ ਇਨਫੋਰਮੇਸ਼ਨ ਸੀ, ਸਾਡੇ ਕੋਲ ਡਾਕੂਮੈਂਟ ਸੀ, ਉਹ ਸਾਰੇ ਅਸੀਂ ਲਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੇ। ਇਹ ਕਰਕੇ ਇਹਦੇ 'ਚ ਕੋਈ ਨਹੀਂ ਹੈਗਾ, ਕਿਉਂਕਿ ਸਾਡੇ ਕੋਲ ਆਈ ਦਸੰਬਰ ਦੇ ਵਿੱਚ ਤੇ ਅਸੀਂ ਦਸੰਬਰ 'ਚ ਜਿਹੜਾ ਉਹਨੂੰ ਜਿਹੜੀ ਐਪਰੋਪ੍ਰੀਏਟ ਜਗ੍ਹਾ ਜਿੱਥੇ ਸਾਨੂੰ ਲੱਗਦਾ ਸੀ ਵੀ ਇੱਥੇ ਜਾਣੀ ਚਾਹੀਦੀ ਹੈ, ਅਸੀਂ ਉੱਥੇ ਦੇਤੀ, ਇਹਦੇ ਤੇ ਕਿਤੇ ਡਿਲੇ ਨਹੀਂ ਗਾ। ਔਰ ਜਿਹੜੀ ਇਹ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਗੱਲ ਕਰਦੇ, ਇਹਦਾ ਜਵਾਬ ਉਹ ਦੇ ਸਕਦੇ ਵੀ ਉਹਨਾਂ ਨੂੰ ਰਿਪੋਰਟ ਜਦੋਂ ਮਿਲੀ ਹੈ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਤੇ ਇਹ ਜਿਹੜੀ ਦੋ ਹਜ਼ਾਰ ਤੇਈ ਤੱਕ ਜਦੋਂ ਤੱਕ ਸਾਡੇ ਤੱਕ ਆਈ ਉਦੋਂ ਤੱਕ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ, ਇਹ ਗੱਲ ਦਾ ਜਵਾਬ ਤੇ ਉਹਨਾਂ ਨੂੰ ਦੇਣਾ ਚਾਹੀਦਾ।
ਮਤਲਬ ਇਹਦੇ ਪਿੱਛੇ ਕੋਈ ਉਵੇਂ ਪਲਾਨ ਨਹੀਂ ਸੀ?
ਨਹੀਂ, ਸਾਡੇ ਕੋਈ ਇਹ ਸਾਡੇ ਕੋਲ ਰਿਪੋਰਟ ਜਿਹੜੀ ਸਰ ਸਿਮਰਨਜੀਤ ਸਿੰਘ ਮਾਨ ਤੋਂ ਆਈ ਹੈ, ਈਵਨ ਮੇਰੇ ਕੋਲ ਮੋਬਾਈਲ 'ਚ ਰਿਕਾਰਡ ਹੈ ਇਲੈਕਟ੍ਰੋਨਿਕ ਵੀ ਸਾਨੂੰ ਇਹ ਰਿਪੋਰਟ ਜਿਹੜੀ ਕਰੀਬ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਮਿਲੀ ਹੈ।
ਹੂੰ ਤੇ ਮਿਲੀ ਉਹਨਾਂ ਦੇ ਇੱਥੋਂ ਅੰਮ੍ਰਿਤਸਰ ਆਫਿਸ ਚੋਂ?
ਹਾਂਜੀ, ਅੰਮ੍ਰਿਤਸਰ ਆਫਿਸ ਚੋਂ ਉਹਨਾਂ ਨੇ ਉੱਥੋਂ ਲੈ ਕੇ ਦਿੱਤੀ, ਅੰਮ੍ਰਿਤਸਰ ਆਫਿਸ ਚੋਂ, ਅੰਮ੍ਰਿਤਸਰ ਦੇ ਉਹਨਾਂ ਦੇ ਆਫਿਸ ਬੀਰਰ ਸੀ ਤੇ ਉਹਨਾਂ ਨੇ ਦਿੱਤੀ।
ਹੂੰ ਤੇ ਜਿਵੇਂ ਸ਼੍ਰੋਮਣੀ akali dal ਵੱਲੋਂ ਇਹ ਵੀ ਕਲੇਮ ਕੀਤਾ ਗਿਆ ਵੀ ਇਹ ਰਿਪੋਰਟ ਦੇ ਵਿੱਚ ਉਹ ਚੀਜ਼ਾਂ ਨਹੀਂ ਜਿਹੜੀਆਂ ਹੋਣੀਆਂ ਚਾਹੀਦੀਆਂ ਹੈਗੀਆਂ, ਜਿਵੇਂ jathedar kaunke ਨੂੰ ਲੈ ਕੇ ਵੀ ਬੀਪੀ ਤਿਵਾੜੀ ਵੀ ਇਦਾਂ ਦਾ ਨਹੀਂ ਸੀ, ਬੀਪੀ ਤਿਵਾੜੀ ਤੇ ਵੀ ਸਵਾਲ ਚੱਕ ਤੇ ਉਹ ਕਿਵੇਂ ਤੁਸੀਂ ਦੇਖਦੇ ਹੋ, ਹਾਲਾਂਕਿ ਲਾਇਆ ਵੀ ਇਹਨਾਂ ਵੱਲੋਂ ਹੀ ਸੀ।
ਵੇਖੋ, ਜਿਹੜਾ ਆਪਾਂ ਜਦੋਂ ਰਿਪੋਰਟ ਆਈ ਸੀ ਬੀਪੀ ਤਿਵਾੜੀ ਦੀ ਤੁਹਾਨੂੰ ਉਦੋਂ ਉਹਦੇ ਤੇ ਕੁਐਸਚਨ ਕਰ ਸਕਦੇ ਹੋ ਵੀ ਉਹਨੇ ਐਫ ਆਈ ਆਰ ਰਜਿਸਟ੍ਰੇਸ਼ਨ ਕਰਨ ਲਈ ਕਿਹਾ ਸੀ ਵੀ ਐਫ ਆਈ ਮੁਕੱਦਮਾ ਦਰਜ ਕਰੋ ਗੁਰਮੀਤ ਤੇ ਤੇ ਉਹਦੇ ਤਫਤੀਸ਼ ਕਰੋ ਤੇ ਹੋਰ ਜਿਹੜੇ ਪੁਲਿਸ ਅਫਸਰ ਆ ਉਹਨਾਂ ਦੀਆਂ ਸ਼ਮੂਲੀਅਤ ਬਾਰੇ ਜਿਹੜਾ ਵਾ ਉਹ ਇਨਕੁਆਇਰੀ ਕਰੋ ਠੀਕ ਹੈ।
ਜੀ, ਜੀ।
ਤੇ ਜੇ ਆਪਾਂ ਨੂੰ ਉਦੋਂ ਆਪਾਂ ਨਹੀਂ ਕੀਤਾ, ਜੇ ਆਪਾਂ ਉਦੋਂ ਨਹੀਂ ਕੀਤਾ ਤੇ ਹੁਣ ਵੀ ਨਹੀਂ, ਅੱਜ ਜਿਹੜੀ ਸਾਨੂੰ ਤੇ ਉਦੋਂ ਹੀ ਆਪਾਂ ਉਹ ਕਰ ਸਕਦੇ ਹਾਂ ਉਦੋਂ ਹੀ ਆਪਾਂ ਇਹਦੇ ਤੇ ਅਗਲੀ ਇਨਕੁਆਇਰੀ ਕਰਕੇ ਤੇ ਜਿਹੜੀ ਉਹਨਾਂ ਦੀ ਮਰਡਰ ਵਾਲੀ ਗੱਲ ਸੀ ਉਹਨੂੰ ਸਾਹਮਣੇ ਲਿਆ ਸਕਦੇ ਹਾਂ।
ਜੀ।
ਹੁਣ ਜੇ ਤੁਸੀਂ ਪੱਚੀ ਸਾਲਾਂ ਬਾਅਦ ਉਹ ਗੱਲ ਕਰੋ ਵੀ ਇਹ ਗੱਲ ਜਾਇਜ਼ ਨਹੀਂ ਗੀ। ਤੁਹਾਡੀ ਸਰਕਾਰ ਆਈ ਤਿੰਨ ਵਾਰੀ ਠੀਕ ਆ, ਉਸ ਤੋਂ ਬਾਅਦ ਜਦੋਂ ਤੁਹਾਡੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਆਪਣਾ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਰਹੀ ਤੇ ਫਿਰ ਸਤਾਰਾਂ ਤੋਂ ਔਨਵਰਡਸ ਵੀ ਰਹੀ ਤੁਹਾਡੀ, ਬਾਰਾਂ ਤੋਂ ਸਤਾਰਾਂ ਤੱਕ, ਜਿਹੜੀ ਦਸ ਸਾਲ ਅਗਲੀ ਸਰਕਾਰ ਰਹੀ।
ਜੀ, ਬਾਰਾਂ ਤੋਂ
ਤੇ ਤੁਸੀਂ ਉਹਦੇ ਵਿੱਚ ਵੀ ਜਿਹੜਾ ਵਾ ਜੇ ਨਹੀਂ ਕੀਤਾ ਤੇ ਫਿਰ ਦੁਬਾਰਾ ਤੁਸੀਂ ਕਿਵੇਂ ਉਹਦੀ ਕਰਦੇ ਜੇ? ਕਿਉਂਕਿ ਇਹ ਰਿਪੋਰਟ ਆਈ ਸਤਾਨਵੇਂ ਤੋਂ ਦੋ ਹਜ਼ਾਰ ਦੋ ਵਾਲੀ ਜਿਹੜੀ ਉਹ ਸਰਕਾਰ 'ਚ ਆ ਗਈ। ਤੁਸੀਂ ਉਦੋਂ ਤੇ ਬਹਾਨਾ ਬਣਾ ਲਿਆ ਵੀ ਸਾਡੇ ਜਿਹੜੀ ਉਹ ਰਿਪੋਰਟ ਤੇ ਜੀ ਉਹਦੇ ਸਾਡੇ ਮੁਤਾਬਕ ਰਿਪੋਰਟ ਨਹੀਂ ਹੈਗੀ, ਤੇ ਫਿਰ ਤੁਸੀਂ ਅਫਸਰ ਨੂੰ ਕਹਿ ਕੇ ਆਪਣੇ ਮੁਤਾਬਕ ਰਿਪੋਰਟ ਜਿਹੜੇ ਉਹਨੂੰ ਕਰ ਲੈਂਦੇ। ਜੇ ਤੁਹਾਡੀ ਸਰਕਾਰ ਦੁਬਾਰਾ ਆਈ ਦੋ ਹਜ਼ਾਰ ਦੋ ਤੱਕ ਰਹੀ ਇਹਨਾਂ ਦੀ, ਫਿਰ ਸੱਤ ਤੋਂ ਲੈ ਕੇ ਤੇ ਸਤਾਰਾਂ ਤੱਕ ਆਈ, ਫਿਰ ਤੁਹਾਡੇ ਕੋਲ ਫਿਰ ਦਸ ਸਾਲ ਹੋਏ। ਤੁਸੀਂ ਬਾਕੀ ਤੇ ਪੂਰੇ ਪੰਜਾਬ 'ਚ ਝੂਠੇ ਮੁਕੱਦਮੇ ਵੀ ਦਰਜ ਕੀਤੇ ਲੋਕਾਂ ਤੇ, ਈਵਨ ਖਾਲੜਾ ਸਾਹਿਬ ਦੇ ਗਵਾਹਾਂ ਤੇ ਕੇਸ ਦਰਜ ਕਰਾਏ, ਸਾਡੇ ਤੇ ਕੇਸ ਦਰਜ ਹੋਏ ਜਦੋਂ ਅਸੀਂ ਖਾਲੜਾ ਸਾਹਿਬ ਦੇ ਕੇਸ 'ਚ, ਉਹ ਵੀ ਤਾਂ ਤੁਹਾਡੇ ਰਾਹ 'ਚ ਹੋਏ। ਜਦੋਂ ਉਹ ਹੋ ਸਕਦੇ ਤੇ ਕੀ ਗੱਲ ਕੌਂਕੇ ਸਾਹਿਬ ਦੇ ਕੇਸ 'ਚ ਕਿਉਂ ਨਹੀਂ ਕੇਸ ਦਰਜ ਹੋ ਸਕਦੇ? ਜੇ ਤੁਸੀਂ ਅੱਜ ਪੱਚੀ ਸਾਲਾਂ ਬਾਅਦ ਇਹ ਬਹਾਨਾ ਲਾਉਂਦੇ ਜੀ ਵੀ ਉਹ ਰਿਪੋਰਟ ਸਾਡੇ ਮੁਤਾਬਕ ਨਹੀਂ ਸੀ, ਤੇ ਤੁਹਾਡਾ ਮੁਤਾਬਕ ਰਿਪੋਰਟ ਕੀ ਹੋਣੀ ਚਾਹੀਦੀ? ਤੁਹਾਡੀ ਸਰਕਾਰ ਰਹੀ ਆ, ਉਦੋਂ ਕਿਉਂ ਨਹੀਂ ਆਈ? ਅੱਜ ਇਹ ਸਵਾਲ ਬਣਦਾ ਨਹੀਂ ਗਾ। ਅੱਜ ਸਵਾਲ ਇਹ ਬਣਦਾ ਵਾ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ? ਫਿਰ ਉਹ ਕਿਹਦੇ ਬਾਰੇ ਨਹੀਂ ਕੀਤੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ। ਹੁਣ ਤੁਸੀਂ ਇਹ ਵੀ ਵੇਖੋ ਵੀ ਤੁਸੀਂ ਪਹਿਲਾਂ ਤੇ ਇਹ ਵੀ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਜਥੇਦਾਰ ਮੰਨਦੀ ਆ। ਪਹਿਲਾਂ ਤੁਸੀਂ ਆਪਣਾ ਸਟੈਂਡ ਤੇ ਵੀ ਸਪਸ਼ਟ ਕਰੋ। ਤੁਸੀਂ ਉਹਨਾਂ ਦੀ ਫੋਟੋ ਲਾਈ ਉੱਥੇ, ਤੁਸੀਂ ਉਹਨਾਂ ਨੂੰ ਜਥੇਦਾਰ ਨਹੀਂ ਲਿਖਦੇ, ਭਾਈ ਗੁਰਦੇਵ ਸਿੰਘ ਕੌਂਕੇ ਲਿਖਦੇ ਜੇ। ਫਿਰ ਤੁਸੀਂ ਉੱਥੇ ਇਹ ਵੀ ਲਿਖਦੇ ਜੇ ਵੀ ਇੱਕ ਇੱਕ ਤਰਾਨਵੇਂ ਨੂੰ ਉਹਨਾਂ ਦੀ ਸ਼ਹੀਦੀ ਹੋਈ ਹੈ, ਉਹਦੇ ਤੇ ਡੇਟ ਲਿਖੀ ਹੈ ਉਹ ਫੋਟੋ ਤੇ ਜਿਹੜੀ ਅਜਾਇਬ ਘਰ 'ਚ ਲੱਗੀ ਹੈ। ਫਿਰ ਤੁਸੀਂ ਜਦੋਂ ਉਹਨਾਂ ਦੀ ਸ਼ਹੀਦੀ ਹੋ ਗਈ ਆ, ਸ਼੍ਰੋਮਣੀ ਕਮੇਟੀ ਕਰਦੇ, ਫਿਰ ਤੁਸੀਂ ਉਹਦੇ 'ਚ ਪੈਰਵਾਈ ਕੀ ਕੀਤੀ? ਤੁਸੀਂ ਭਾਈ ਗੁਰਦੇਵ ਸਿੰਘ ਕੌਂਕੇ ਦਾ ਕੇਸ ਛੱਡ ਦਿਓ, ਸ਼੍ਰੋਮਣੀ ਕਮੇਟੀ ਦੱਸਦੇ ਵੀ ਅੱਜ ਤੱਕ ਇੱਕ ਵੀ ਕੇਸ ਜਿਹੜੇ ਆ ਡਿਸਪੀਅਰੈਂਸ ਦੇ ਜਾਂ ਫੇਕ ਐਨਕਾਊਂਟਰ ਦੇ ਇੱਕ ਵੀ ਕੇਸ ਇਹਨਾਂ ਲੜਿਆ? ਇਹਨਾਂ ਦੀ ਜ਼ਿੰਮੇਵਾਰੀ ਕੀ ਹੈ? ਸਿੱਖਾਂ ਦੀ ਸੰਸਥਾ ਵਾ ਨਾ ਇਹ ਇਹਨਾਂ ਨੇ ਮੂਵਮੈਂਟ ਦੇ ਟਾਈਮ ਤੇ ਕਿਸੇ ਖਾੜਕੂ ਦਾ ਜਿਹੜੇ ਖਾੜਕੂ ਨੂੰ ਆਪਾਂ ਅਲੱਗ ਛੱਡ ਦਈਏ, ਜਿਹੜੇ ਨਜਾਇਜ਼ ਪੁਲਿਸ ਨੇ ਚੁੱਕ ਕੇ ਮਾਰੇ ਉਹਨਾਂ ਦੇ ਕਿਸੇ ਕੇਸ 'ਚ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿੰਨੇ ਝੂਠੇ ਮੁਕਾਬਲਿਆਂ ਦੇ ਕੇਸ ਸੀ ਉਹਦੇ 'ਚ ਇਹਨਾਂ ਨੇ ਕੋਈ ਪੈਰਵੀ ਨਹੀਂ ਕੀਤੀ। ਸਗੋਂ ਇਹਨਾਂ ਨੇ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ 'ਚ ਜਿਹੜੇ ਵਕੀਲ ਸਾਹਿਬ ਸਾਹਿਬਾਨ ਦੋਸ਼ੀ ਪੁਲਿਸ ਅਧਿਕਾਰੀਆਂ ਵੱਲੋਂ ਅਦਾਲਤਾਂ 'ਚ ਪੇਸ਼ ਹੁੰਦੇ, ਉਹਨਾਂ ਨੂੰ ਚੇਅਰਮੈਨ ਬਣਾ ਦਿੱਤਾ ਸਿੱਖ ਜੁਡੀਸ਼ੀਅਲ ਕਮਿਸ਼ਨ ਦਾ। ਠੀਕ ਆ, ਜਿਹੜੀ ਹੁਣ ਇਹਨਾਂ ਨੇ ਕਮੇਟੀ ਬਣਾਈ ਹੈ, ਜਿਹੜੇ ਵਕੀਲ ਸੁਪਰੀਮ ਕੋਰਟ ਤੱਕ ਸਮੇਤ ਸੈਣੀ, ਯਾਰ ਆਲਮ ਤੇ ਉਮਰਾ ਨੰਗਲ ਵੱਲੋਂ ਜਿਹੜੇ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੱਕ ਪੇਸ਼ ਹੋਏ, ਉਹਨਾਂ ਦੇ ਬੱਚੇ ਜਿਹੜੇ ਆ ਨਵੀਂ ਕਮੇਟੀ ਜਿਹੜੀ ਇਹਨਾਂ ਨੇ ਬਣਾਈ ਉਹਦੇ ਵਿੱਚ ਉਹਨਾਂ ਨੂੰ ਮੈਂਬਰ ਬਣਾਇਆ ਵਾ। ਜਿਹੜੇ ਦੋ ਸਰਕਾਰੀ ਵਕੀਲ ਡੀਏ ਜਿਹੜੇ ਆ ਉਹ ਹਮੇਸ਼ਾ ਸਰਕਾਰ ਦਾ ਪੱਖ ਪੂਰਦੇ ਰਹੇ ਆ। ਜਿਹੜੇ ਇੱਕ ਮੈਂਬਰ ਸਾਹਿਬਾਨ ਨੇ ਜਿਨ੍ਹਾਂ ਨੇ ਉਮਰਾ ਨੰਗਲ ਨੂੰ ਦਰਬਾਰ ਸਾਹਿਬ 'ਚ ਸਨਮਾਨਿਤ ਕੀਤਾ, ਉਹ ਇਹਦੇ ਮੈਂਬਰ ਬਣਾਤੇ ਆ। ਤੁਸੀਂ ਇਹਨਾਂ ਤੋਂ ਆਸ ਕੀ ਕਰ ਸਕਦੇ ਜੀ? ਇਹ ਕਰਕੇ ਇਹਨਾਂ ਦੀ ਮਨਸ਼ਾ ਜਿਹੜੀ ਆ ਇਹ ਬਿਲਕੁਲ ਸਾਫ਼ ਨਹੀਂ ਗੀ। ਇਹ ਚਾਹੁੰਦੇ ਹੀ ਨਹੀਂ ਗੇ, ਕਿਉਂਕਿ ਇਹਨਾਂ ਦੀ ਸਾਰਾ ਤਾਣਾ ਬਾਣਾ ਮੁੱਕ ਜਾਂਦਾ ਸਿਆਸੀ ਪਿੱਛੇ ਪ੍ਰਭਾਵ ਥੱਲੇ, ਸਿਆਸੀ ਪਰਿਵਾਰ ਦੇ ਨਾਲ, ਤੇ ਉਹਨਾਂ ਨੂੰ ਬਚਾਉਣ ਤੱਕ ਸੀਮਿਤ ਰਹਿ ਜਾਂਦੇ ਆ। ਇਹ ਉਹਨਾਂ ਦੀਆਂ ਗਲਤੀਆਂ ਨੂੰ ਹੁਣ ਇਹਦੇ 'ਚ ਕਾਰਵਾਈ ਕਰਾ ਕੇ ਉਹਨਾਂ ਨੂੰ ਗਲਤ ਨਹੀਂ ਸਾਬਤ ਕਰਨਾ ਚਾਹੁੰਦੇ। ਇਹ ਚਾਹੁੰਦੇ ਵੀ ਇਹ ਕੇਸ ਫੇਲ ਹੋ ਜੇ ਤੇ ਅਸੀਂ ਲੋਕਾਂ ਨੂੰ ਇਹ ਦੱਸੀਏ ਵੀ ਤਾਦੀ ਬਾਦਲ ਨੇ ਉਦੋਂ ਕਾਰਵਾਈ ਨਹੀਂ ਕੀਤੀ ਕਿਉਂਕਿ ਇਹਦੇ 'ਚ ਹੈ ਕੁਝ ਨਹੀਂ, ਤਦ ਕਰਕੇ ਕਾਰਵਾਈ ਨਹੀਂ ਕਰਨੀ ਚਾਹੁੰਦੇ।
ਇਹਨੂੰ ਆਪਾਂ ਥੋੜਾ ਜਿਹਾ ਕੇਸ ਨੂੰ ਪਾਸੇ ਰੱਖ ਕੇ ਵੀ, ਜਿਵੇਂ ਹੁਣ ਤੁਹਾਡਾ ਪੱਖ ਆ, ਤੁਸੀਂ ਐਸਜੀਪੀਸੀ ਦੇ ਬਾਰੇ ਬੋਲਦੇ ਹੋ ਵੀ ਇਹਨਾਂ ਨੇ ਆਹ ਚੀਜ਼ਾਂ ਨਹੀਂ ਕਰੀਆਂ। ਜੇ ਹੁਣ ਐਸਜੀਪੀਸੀ ਦਾ ਜਦੋਂ ਪੱਖ ਲੈਂਦੇ ਆ, ਉਹ ਕਹਿੰਦੇ ਵੀ ਜਿਹੜੇ ਇਹ ਬੰਦੇ ਆ, ਇਹ ਬੰਦੇ ਜਾਣ ਕੇ ਸ਼ਰਾਰਤ ਕਰ ਦਿੰਦੇ ਆ ਜਾਂ ਇਹ ਮਿਸਲੀਡ ਕਰ ਦਿੰਦੇ ਆ, ਉਹ ਚੀਜ਼ਾਂ ਖੇਰੂ ਖੇਰੂ ਹੋ ਜਾਂਦੀਆਂ, ਫਿਰ ਉਵੇਂ ਦੁਨੀਆ ਸਾਹਮਣੇ ਨਹੀਂ ਜਾਂਦੀਆਂ। ਜਿਹੜਾ ਉਹ ਕਲੇਮ ਵਾਲਾ ਸਿਸਟਮ ਹੋ ਗਿਆ ਵੀ ਅਸੀਂ ਸਹੀ ਆ, ਉਹ ਕਹਿੰਦੇ ਅਸੀਂ ਸਹੀ ਆ, ਇਹਦੇ 'ਚ ਤੁਹਾਨੂੰ ਲੱਗਦਾ ਵੀ ਕੌਮ ਦਾ ਜਾਂ ਉਵੇਂ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ?
ਜਹੇਦਾਰ ਨੂੰ ਚੁੱਕਣ 'ਚ ਸਾਡਾ ਕੋਈ ਰੋਲ ਨਹੀਂ, ਜਹੇਦਾਰ ਨੂੰ ਮਾਰਨ 'ਚ ਸਾਡਾ ਕੋਈ ਰੋਲ ਨਹੀਂ।
ਹਾਂਜੀ ਜੀ।
ਜਹੇਦਾਰ ਦੇ ਕੇਸ 'ਚ ਪੈਰਵੀ ਕਰਨ ਦੀ ਜ਼ਿੰਮੇਵਾਰੀ ਕਿਹਦੀ ਸੀ?
ਹੂੰ
ਜਹੇਦਾਰ ਨੂੰ ਅਸੀਂ ਭੈੜੇ ਪੁਰਸ਼ ਨਹੀਂ ਡਿਕਲੇਅਰ ਕਰਾਇਆ, ਜਹੇਦਾਰ ਨੂੰ ਭਗੌੜੇ ਅਸੀਂ ਨਹੀਂ ਕਰਾਰ ਕਰਾਇਆ, ਠੀਕ ਹੈ।
ਹੂੰ ਹਾਂ
ਜਹੇਦਾਰ ਨੂੰ ਅਸੀਂ ਨਹੀਂ ਕਾਗਜ਼ਾਂ ਦੇ ਵਿੱਚ ਦੱਸਿਆ ਵੀ ਇਹ ਮਰ ਭੱਜ ਗਿਆ ਫੌਰਨ, ਜਹੇਦਾਰ ਨੂੰ ਅਸੀਂ ਨਹੀਂ ਦੱਸਿਆ ਵੀ ਇਹਨੂੰ ਜਿਹੜੇ ਅੱਤਵਾਦੀਆਂ ਨੇ ਛਡਾਇਆ ਉਹਨਾਂ ਨੇ ਮਾਰਤਾ, ਠੀਕ ਹੈ।
ਹੂੰ
ਇਹ ਤੇ ਸ਼੍ਰੋਮਣੀ ਕਮੇਟੀ ਨੂੰ ਕਾਗਜ਼ੀ ਪੱਤਰੀ ਅਸੀਂ ਗੱਲ ਕਰਦੇ, ਡਾਕੂਮੈਂਟਰੀ ਐਵੀਡੈਂਸ ਬੇਸ ਇਹ ਗੱਲ ਕਰਦੇ ਆ ਵਰਬਲੀ।
ਜੀ ਹਾਂ ਹੂੰ
ਇਹਨਾਂ ਨੇ ਗਾਤਰੇ ਪਾਏ ਆ, ਅੰਮ੍ਰਿਤ ਛਕੇ ਆ, ਸਾਨੂੰ ਸ਼ਰਮ ਆਉਂਦੀ ਹੈ। ਜਿੰਨੇ ਕੇਸ ਤਿੰਨ ਸੌ ਅਠਾਈ ਸਰੂਪਾਂ ਵਾਲੇ ਕੱਢੇ ਆ, ਉਹਦੇ ਵਿੱਚ ਇਹਨਾਂ ਦਾ ਪਹਿਲਾ ਸਟੈਂਡ ਕੀ ਸੀ, ਬਾਅਦ ਚ ਕਾਰਵਾਈ ਹੋਈ, ਕਿੰਨੇ ਬੰਦੇ ਉਹਦੇ ਚ ਡਿਸਮਿਸ ਹੋਏ, ਕਿੰਨੇ ਕਿੰਨਾ ਰਿਕਾਰਡ ਉਹਦੇ ਚ ਨਿਕਲਿਆ।
ਹੂੰ
ਇਹਨਾਂ ਨੂੰ ਤੇ ਆਪਣਾ ਸ਼ਰਮ ਆਉਣਾ ਚਾਹੀਦਾ ਵੀ ਅਸੀਂ ਬੋਲਦੇ ਕਿੱਥੋਂ ਆ ਤੇ ਸਾਡੀ ਸੱਚਾਈ ਕੀ ਹੈਗੀ ਆ।
ਹੂੰ
ਕਿਉਂ ਸੰਸਥਾ ਅੱਜ ਤੁਸੀਂ ਵੇਖੋ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਦੀਆਂ ਵਾ ਜਿਹੜੀਆਂ ਆਪਣਾ ਇਹਦੇ ਲਈ ਗਾਂ ਇਹਨਾਂ ਦੇ ਮੈਂਬਰ ਚੁਣਨ ਲਈ, ਅੱਜ ਤੱਕ ਕਿੰਨੀਆਂ ਵੋਟਾਂ ਬਣੀਆਂ?
ਜੀ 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 ਹੂੰ
ਸਿੱਖ ਕਿੱਥੋਂ ਕਿੱਥੇ ਜਾ ਰਹੇ ਆ? ਇਹਨਾਂ ਦੀ ਡਿਊਟੀ ਕੀ ਆ? ਨਾ ਇਹਨਾਂ ਕੋਲ ਮੈਡੀਕਲ ਕੋਈ ਵਧੀਆ ਪੂਰੇ ਹਸਪੀਟਲ ਚਾਹੀਦੇ ਆ। ਇੱਕ ਸਾਡੀ ਸੰਸਥਾ ਵਾ ਸਿੱਖਾਂ ਦੀ, ਪੂਰੇ ਪੰਜਾਬ 'ਚ ਇੱਕ ਇੱਕ ਸਿਸਟਮ ਚਾਹੀਦਾ ਵਾ ਐਜੂਕੇਸ਼ਨ ਦਾ ਤੇ ਮੈਡੀਕਲ ਦਾ।
ਹੂੰ ਹੂੰ ਹੂੰ
ਈਸਾਈ ਕਿਉਂ ਤਰੱਕੀ ਕਰਨ ਦੇ, ਦੂਜੇ ਕਿਉਂ ਕਰ ਰਹੇ, ਰਾਧਾ ਸਵਾਮੀ ਕਿਉਂ ਕਰਨ ਦੇ, ਇਹ ਕਿਉਂ ਨਹੀਂ ਕਰ ਸਕਦੇ? ਸਾਡੀ ਇੱਕ ਸੰਸਥਾ, ਇੱਕ ਕੌਮ ਆ, ਉਹ ਤੇ ਇੱਕ ਛੋਟੇ ਛੋਟੇ ਡੇਰੇ ਆ, ਇੱਕ ਡੇਰੇ ਕਾਮਯਾਬ ਆ ਤੇ ਇੱਕ ਸਿੱਖਾਂ ਦੀ ਸੰਸਥਾ ਕਾਮਯਾਬ ਨਹੀਂ।
ਹੂੰ ਹੂੰ
ਫਿਰ ਤੁਸੀਂ ਕੋਈ ਵੀ ਚੀਜ਼ ਤੁਹਾਡਾ ਕੋਈ ਕ੍ਰਿਟਿਸਿਜ਼ਮ ਕਰਦਾ ਵਾ ਜਾਂ ਤੁਹਾਨੂੰ ਕੋਈ ਸਲਾਹ ਦਿੰਦਾ ਵਾ, ਤੁਹਾਨੂੰ ਸੁਣਨੀ ਚਾਹੀਦੀ, ਉਹਦੇ ਤੇ ਅਮਲ ਕਰਨਾ ਚਾਹੀਦਾ।
ਹੂੰ
ਜੇ kaunke ਸਾਹਿਬ ਦੀ ਰਿਪੋਰਟ ਆਈ, ਇਹ ਫਲੈਟਲੀ ਤੁਹਾਨੂੰ ਉਹਨੂੰ ਮੰਨਣਾ ਚਾਹੀਦਾ ਕਾਗਜ਼ ਪੱਤਰਾਂ ਦੇ ਬੇਸ ਤੇ ਵੀ ਕਿੱਥੇ ਕਿੱਥੇ ਗਲਤੀਆਂ ਹੋਈਆਂ।
ਹੂੰ ਹੂੰ
ਤੁਸੀਂ ਗਲਤੀਆਂ ਨਹੀਂ ਵੀ ਮੰਨਣਾ ਚਾਹੁੰਦੇ, ਤੁਸੀਂ ਇਮਾਨਦਾਰੀ ਨਾਲ ਅੱਗੇ ਕਾਰਵਾਈ ਕਰਾਓ, ਤੁਸੀਂ ਬੇਈਮਾਨੀ ਨਾਲ ਉਹਨੂੰ ਕੇਸ ਨੂੰ ਖਤਮ ਕਰਨ ਦੀ ਕੋਸ਼ਿਸ਼ ਨਾ ਨਾ ਕਰੋ।
ਹੂੰ ਹੂੰ
ਫਿਰ ਤੁਸੀਂ ਉਹ ਪੈਨਲ ਬਣਾਤੇ ਜਿਹੜੇ ਵਕੀਲਾਂ ਦੇ ਕਿਰਦਾਰ ਤੇ ਕੁਐਸਚਨ ਮਾਰਕ ਹੈ, ਉਹਨਾਂ ਨੂੰ ਤੁਸੀਂ ਉਹਦੇ ਮੈਂਬਰ ਬਣਾਤਾ ਤੇ ਉਹਨਾਂ ਤੋਂ ਤੁਸੀਂ ਆਸ ਕਰਦੇ ਜੇ ਵੀ ਉਹ ਇਨਸਾਫ ਕਰਾਉਣਗੇ ਸਾਡੇ ਨਾਲ ਜਾਂ ਜਥੇਦਾਰ ਦੇ ਪਰਿਵਾਰ ਨਾਲ ਇਨਸਾਫ ਕਰਾਉਣਗੇ।
ਜੀ ਹੂੰ ਜੀ।
ਇਹ ਕਰਕੇ ਇਹ ਚੀਜ਼ਾਂ ਜਿਹੜੀਆਂ ਇਹ ਇਹਨਾਂ ਦੀਆਂ ਜਿਹੜੀ ਉਂਗਲ ਉਠਾਉਣੀ ਦੂਜਿਆਂ ਤੇ ਬਿਲਕੁਲ ਵਾਜਬ ਨਹੀਂ ਗੀ।
ਜੀ
ਸਾਡਾ ਜਿਹੜਾ ਵੀ ਸਾਡਾ ਕਰੈਕਟਰ ਆ, ਸਾਡਾ ਕੰਮ ਕਾਰ ਆ ਬਤੌਰ Punjab human rights organisation justice Ajit Singh Bains, ਤੀਹ ਪੈਂਤੀ ਸਾਲ ਦਾ ਸਾਡਾ ਰਿਕਾਰਡ ਆ, ਕਿਤੇ ਵੀ ਚੈੱਕ ਕਰ ਸਕਦੇ।
ਹੂੰ
ਸਾਨੂੰ ਕਿਤੇ ਕਹਿਣ, ਕਿਸੇ ਚੌਂਕ 'ਚ ਕਹਿਣ, ਕਿਤੇ ਸਟੇਜ ਤੇ ਕਹਿਣ, ਅਸੀਂ ਆ ਕੇ ਆਪਣੇ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਆ। ਇੱਕ ਤਰਫਾ ਨਹੀਂ, ਸਾਨੂੰ ਕੋਈ ਕੋਈ ਵੀ ਚੀਜ਼ ਇਹ ਪੁੱਛ ਸਕਦੇ ਆ।
ਹੂੰ ਜੀ। ਮੈਂ ਲਾਸਟ ਸਵਾਲ ਲਊਂਗਾ। ਹੁਣ ਐਸਜੀਪੀਸੀ ਨੂੰ ਲੈ ਕੇ ਸਾਰਾ ਕੁਝ ਚੱਲਦਾ ਹੈਗਾ, ਤੁਸੀਂ ਇੱਥੋਂ ਦੇ ਵਸਨੀਕ ਹੋ, ਇੱਥੇ ਰਹਿੰਦੇ ਰਹੇ ਹੋ, ਬਹੁਤ ਨੇੜੋਂ ਸਾਰੀਆਂ ਚੀਜ਼ਾਂ ਦੇਖੀਆਂ ਲੰਮੇ ਸਮੇਂ, ਤੁਹਾਨੂੰ ਲੱਗਦਾ ਵੀ ਕੋਈ ਸੁਧਾਰ ਜਾਂ ਕਿਵੇਂ ਸੁਧਾਰ ਹੋ ਸਕਦਾ ਹੈਗਾ?
ਪਹਿਲਾਂ ਤੇ ਨੀਅਤ ਨੀਅਤ ਚਾਹੀਦੀ, ਔਰ ਦੂਸਰੀ ਗੱਲ ਵੀ ਸਿੱਖੀ ਕਨਸੈਪਟ ਵੀ ਤੁਸੀਂ ਇਹ ਨਹੀਂ ਗਾ ਵੀ ਜਿਹੜਾ ਵਾ ਜੇ ਤੁਹਾਡਾ ਕੋਈ ਬੰਦਾ ਗਲਤੀ ਕਰਦਾ ਵਾ, ਤੁਸੀਂ ਵੇਖਿਆ ਹੋਊਗਾ ਵੀ ਜੇ ਆਪਾਂ ਇੱਕ ਅੰਦਰ ਜਿਹੜਾ ਚੋਰੀ ਕਰਦਾ ਮੁਲਾਜ਼ਮ ਫੜਿਆ ਜਾਵੇ, ਉਹਦੇ ਤੇ ਕਦੀ ਐਫ ਆਈ ਆਰ ਦਰਜ ਨਹੀਂ ਹੁੰਦੀ।
ਹੂੰ ਹੂੰ ਹੂੰ
ਇੱਕ ਲੱਖ ਰੁਪਈਆ ਇੱਕ ਬਾਹਰ ਦਾ ਸ਼ਰਧਾਲੂ ਕੋਈ ਚੋਰੀ ਕਰਨ ਲੱਗਾ ਸੀ ਤੇ ਉਹਦੇ ਤੇ ਐਫ ਆਈ ਆਰ ਵੀ ਹੋ ਗਈ, ਉਹ ਜੇਲ੍ਹ 'ਚ ਵੀ ਚਲ ਗਿਆ। ਇਹ ਕਰਕੇ ਦੋ ਨਹੀਂ, ਕਾਨੂੰਨ ਇੱਕ ਆ। ਜੇ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਉਹ ਕਹਿੰਦੇ ਨਹੀਂ ਐਮਬੈਜ਼ਲਮੈਂਟ ਆ, ਠੀਕ ਹੈ, ਜੇ ਐਮਬੈਜ਼ਲਮੈਂਟ ਹੈ ਤੇ ਪੁਲਿਸ ਨੂੰ ਐਫ ਆਈ ਆਰ ਦਰਜ ਕਿਉਂ ਨਹੀਂ ਕਰਾਉਂਦੇ?
ਹਾਂਜੀ, ਹਾਂ,
ਤੁਸੀਂ ਉਹ ਜਿੱਥੇ ਤੁਹਾਡੀ ਗੱਲ ਆ ਜਾਂਦੀ ਉੱਥੇ ਤੁਸੀਂ ਕਹਿੰਦੇ ਨਹੀਂ ਮੈਂ ਨਹੀਂ ਕਰਦਾ।
ਹੂੰ
ਹੁਣ ਜਿਹੜੇ ਸਾਢੇ ਚਾਰ ਸੌ ਸਰੂਪ ਜਿਹੜੇ ਮਹਾਰਾਜ ਦੇ ਬਾਹਰ ਭੇਜੇ ਸੀ ਇਹਨਾਂ ਨੇ, ਜਿਹੜੇ ਉੱਥੇ ਪਾਣੀ ਦੇ ਨਾਲ ਜਿਹੜੇ ਉਹ ਖਰਾਬ ਹੋ ਗਏ, ਉਹ ਜਲ ਨਾਲ ਨਮੀ ਨਾਲ ਜਿਹੜੇ ਇਹਨਾਂ ਨੇ ਕੰਟੇਨਰ 'ਚ ਭੇਜੇ ਸੀ, ਉਹਦੇ ਵਿੱਚ ਕੀ ਕਾਰਵਾਈ ਕੀਤੀ? ਜਿਹੜੀ ਬੱਸ ਉੱਥੇ ਵੇਚਤੀ ਇਹਨਾਂ ਨੇ, ਉਹਦੇ 'ਚ ਕੀ ਕਾਰਵਾਈ ਕੀਤੀ? ਇਹਨਾਂ ਦੇ ਦੋ ਕਾਨੂੰਨ ਚੱਲਦੇ ਆ ਵੀ ਆਪਣੇ ਲਈ ਸਾਡੇ ਲਈ ਕੀ ਕਾਨੂੰਨ ਹੈ ਤੇ ਲੋਕਾਂ ਲਈ ਕੀ ਕਾਨੂੰਨ ਹੈ।
ਹੂੰ ਹੂੰ
ਸ਼੍ਰੋਮਣੀ ਕਮੇਟੀ ਗੁਰਦੁਆਰਾ ਐਕਟ ਦੇ ਅੰਡਰ ਬਣੀ ਹੈ। ਇਹ ਇੱਕ ਕਾਨੂੰਨ ਜਿਹੜਾ ਸੰਵਿਧਾਨ ਹੈ, ਉਹਦੇ ਕਾਨੂੰਨ ਮੁਤਾਬਕ ਇਹਨਾਂ ਨੂੰ ਹਰ ਕੇਸ 'ਚ ਜਿੱਥੇ ਤੁਹਾਨੂੰ ਲੱਗਦਾ ਕ੍ਰਿਮੀਨਲ ਅਫੈਂਸ ਹੋਇਆ ਵਾ, ਜਿੱਥੇ ਕੋਈ ਵੀ ਕੋਈ ਲੱਗਦਾ ਫਰਾਡ ਹੋਇਆ ਜਾਂ ਕਿਸ ਤਰ੍ਹਾਂ, ਉੱਥੇ ਤੁਹਾਨੂੰ ਐਫ ਆਈ ਆਰ ਦਰਜ ਕਰਾਉਣੀ ਚਾਹੀਦੀ ਹੈ।
ਹੂੰ
ਇੱਕ ਬੰਦਾ ਆਇਆ, ਉਹਨੇ ਆ ਕੇ ਸ੍ਰੀ ਹਰਿਮੰਦਰ ਸਾਹਿਬ 'ਚ ਟੱਪ ਕੇ ਜੰਗਲਾ ਤੇ ਅੱਗੋਂ ਕਿਰਪਾਨ ਫੜ ਲਈ ਤੇ ਉਹਦੇ ਵਿੱਚ ਉਹ ਬੰਦੇ ਨੂੰ ਕੁੱਟ-ਕੁੱਟ ਕੇ ਮਾਰਤਾ।
ਜੀ ਹੂੰ
ਅੱਜ ਤੱਕ ਉਹਦੀ ਆਇਡੈਂਟੀਟੀ ਐਸਟੈਬਲਿਸ਼ ਨਹੀਂ ਹੋਈ। ਆਪਾਂ ਜਿਹੜੀ ਪਿਛਲੀ ਕਨਸਪੀਰੇਸੀ ਜਿਹੜੀ ਲੱਭ ਸਕਦੇ ਹਾਂ ਵੀ ਉਹਦੇ ਪਿੱਛੇ ਕੌਣ ਸੀ, ਕਿਹੜੀਆਂ ਤਾਕਤਾਂ ਸੀ, ਉਹ ਲੱਭਣੀਆਂ ਚਾਹੀਦੀਆਂ।
ਜੀ
ਅੱਜ ਤੱਕ ਉਹਦੀ ਆਇਡੈਂਟੀਟੀ ਨਹੀਂ। ਫਿਰ ਸ਼੍ਰੋਮਣੀ ਕਮੇਟੀ ਇਹ ਦੱਸੇ ਵੀ ਉਹਨੂੰ ਸਵੇਰੇ ਗਿਆਰਾਂ ਵਜੇ ਫੜ ਲਿਆ ਸੀ, ਗਿਆਰਾਂ ਵਜੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ ਫੜ ਲਿਆ ਸੀ, ਫੜ ਕੇ ਉਹਨੂੰ ਇਹ ਆਪਣੇ ਰੂਮ 'ਚ ਲੈ ਗਏ ਸੀ। ਫਿਰ ਉੱਥੇ ਇਹ ਦੱਸਣ ਵੀ ਉਹਦਾ ਜਿਹੜਾ ਬੈਗ ਸੀ ਉਹ ਕਿੱਥੇ ਗਿਆ, ਉਹਦੇ ਕੋਲ ਜਿਹੜੀ ਉਹ ਤੋਂ ਉਦੋਂ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕੀਤੀ ਉਹ ਕੀ ਸੀ, ਵੀ ਲੋਕਾਂ ਨੂੰ ਇਹ ਜਾਣਕਾਰੀਆਂ ਇਹਨਾਂ ਨੂੰ ਦੇਣੀਆਂ ਚਾਹੀਦੀਆਂ।
ਹੂੰ
ਫਿਰ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ, ਟਰਾਂਸਪੇਰੈਂਸੀ ਜਿਹੜੀ ਇਹ ਚਾਹੀਦੀ ਹੈ, ਜਿੰਨੇ ਫੰਡ ਆਉਂਦੇ ਆ ਗੋਲਕਾਂ ਦੇ, ਜਦੋਂ ਤੁਸੀਂ ਗਿਣਤੀ ਕਰਦੇ ਜੇ ਕੈਮਰੇ ਲਾ ਦਿਓ, ਲਾਈਵ ਚਲਾ ਦਿਓ, ਜਿਵੇਂ ਤੁਸੀਂ ਕੀਰਤਨ ਚਲਾਉਂਦੇ ਜੇ, ਜਿੰਨਾ ਫੰਡ ਇਕੱਠਾ ਹੁੰਦਾ ਉਹਨੂੰ ਵੈਬਸਾਈਟ ਤੇ ਪਾ ਦਿਓ, ਕੋਈ ਵੀ ਤੁਸੀਂ ਟੈਂਡਰ ਕਰਦੇ ਜੇ ਵੈਬਸਾਈਟ ਤੇ ਪਾ ਦਿਓ, ਠੀਕ ਹੈ।
ਹੂੰ
ਫਿਰ ਦੋ ਆਡਿਟ ਤੁਹਾਡੇ ਦਸ ਦਸ ਸਾਲ ਆਡਿਟ ਨਹੀਂ ਹੁੰਦੇ, ਠੀਕ ਹੈ। ਜਿਹੜੇ ਆਡੀਟਰ ਆ ਉਹਨਾਂ ਨੇ ਆ ਕੇ ਕਰਨਾ। ਜਿਹੜਾ ਬੰਦਾ ਜਿਹਨੇ ਪਿਛਲੇ ਇੰਨੀਆਂ ਵੱਡੀਆਂ ਬੇਨਿਯਮੀਆਂ ਕੀਤੀਆਂ, ਐਸ ਐਸ ਕੋਹਲੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਚਾਰਟਰਡ ਅਕਾਊਂਟੈਂਟ ਸੀ, ਉਹਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਤੇ ਹੁਕਮ ਤੇ ਉਹਨੂੰ ਫਾਰਗ ਕੀਤਾ, ਆਰਡਰ ਕੀਤੇ ਵੀ ਪਝੱਤਰ ਪਰਸੈਂਟ ਜਿਹੜੀ ਉਹਦੀ ਫੀਸ ਰਿਕਵਰੀ ਹੋਊਗੀ ਤਿੰਨ ਸੌ ਅਠਾਈ ਸਰੂਪਾਂ 'ਚ।
ਹੂੰ
ਅੱਜ ਤੱਕ ਇੱਕ ਪੈਸਾ ਵੀ ਰਿਕਵਰ ਕੀਤਾ?
ਜੀ ਹੂੰ
ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਕਿਉਂਕਿ ਕੋਹਲੀ ਜਿਹੜਾ ਉਹ ਬਾਦਲਾਂ ਦੇ ਖਾਤੇ ਵੇਚਦਾ, ਇਸ ਕਰਕੇ ਉਹਦੇ ਖਿਲਾਫ ਕਾਰਵਾਈ ਨਹੀਂ ਹੋਣੀ। ਕਲੇਰ ਜਿਹੜਾ ਬਾਦਲਾਂ ਦੇ ਕੇਸ ਲੜਦਾ, ਇਸ ਕਰਕੇ ਉਹਨੂੰ ਐਸ ਐਸ ਆਪਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਦਾ ਚੇਅਰਮੈਨ ਬਣਾਤਾ। ਇਹ ਕਰਕੇ ਤੁਸੀਂ ਜੋ ਕਰੋ ਉਹ ਠੀਕ ਹੈ, ਤੁਸੀਂ ਕਾਤਲਾਂ ਦੇ ਵਕੀਲਾਂ ਨੂੰ ਇੱਥੇ ਬਿਠਾ ਦਿਓ ਉਹ ਠੀਕ ਹੈ, ਤੁਸੀਂ ਸਿੱਖਾਂ ਦੀਆਂ ਸੰਸਥਾਵਾਂ ਨੂੰ ਖਤਮ ਕਰਨ ਵਾਲਿਆਂ ਨੂੰ ਸ਼੍ਰੋਮਣੀ ਕਮੇਟੀ 'ਚ ਨਵਾਜੋ, ਉਹਨਾਂ ਨੂੰ ਜਿਹੜੇ ਆ ਜਿਨ੍ਹਾਂ ਨੇ ਬੇਅਦਬੀਆਂ ਕਰਨ ਵਾਲਿਆਂ ਨੂੰ ਨਹੀਂ ਫੜਿਆ, ਜਿਨ੍ਹਾਂ ਨੇ ਸਿੱਖਾਂ ਤੇ ਗੋਲੀਆਂ ਚਲਾਈਆਂ, ਉਹਨਾਂ ਨੂੰ ਤੁਸੀਂ ਸਨਮਾਨਿਤ ਕਰੋ ਸ੍ਰੀ ਅਕਾਲ ਤਖਤ ਸਾਹਿਬ ਤੇ, ਜਾਂ ਤੁਸੀਂ ਉਹਨਾਂ ਦੇ ਅਖੰਡ ਪਾਠ ਸਾਹਿਬ ਆਊਟ ਆਫ ਟਰਨ ਉਹਨਾਂ ਨੂੰ ਤੁਸੀਂ ਜਦੋਂ ਰਿਹਾ ਹੁੰਦੇ ਆ ਜੇਲ੍ਹਾਂ 'ਚੋਂ, ਸਿੱਖਾਂ ਤੇ ਗੋਲੀਆਂ ਚਲਾਉਣ ਵਾਲੇ ਜਦੋਂ ਰਿਹਾ ਹੋ ਕੇ ਉਮਰਾਂ ਨਗਲ ਆਉਂਦਾ, ਉਹਨੂੰ ਸਭ ਤੋਂ ਪਹਿਲਾਂ ਪਾਠ ਦੀ ਜਿਹੜੀ ਹੈ ਪ੍ਰੈਫਰੈਂਸ ਦੇ ਆਧਾਰ ਤੇ ਉਹਦਾ ਪਾਠ ਕਰਵਾਇਆ ਜਾਂਦਾ, ਜਿਹੜਾ ਕਿ ਕਈ ਸਾਲ ਵਾਰੀ ਨਹੀਂ ਹੈਗੀ।
ਹੂੰ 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 ਹੂੰ
ਤੁਸੀਂ ਸਭ ਕੁਝ ਠੀਕ ਜੇ, ਤੇ ਜਿਹੜੇ ਲੋਕੀ ਆ ਜਿਹੜੇ ਤੁਹਾਨੂੰ ਸਵਾਲ ਕਰਦੇ ਉਹ ਸਾਰੇ ਗਲਤ ਹੈ।
ਇਹ ਨਹੀਂ ਹੋਣਾ ਚਾਹੀਦਾ।
ਧੰਨਵਾਦ ਜੀ ਵੇਰਕਾ ਸਾਹਿਬ, ਤੁਸੀਂ ਸਮਾਂ ਦਿੱਤਾ।
ਠੀਕ, Thank you ਜੀ, welcome.
ਜੀ। ਸੋ ਇਹ ਸੀ ਐਡਵੋਕੇਟ Sarbjit Singh Verka. ਬਹੁਤ ਸਾਰੀਆਂ ਗੱਲਾਂ jathedar kaunke ਕੇਸ ਨੂੰ ਲੈ ਕੇ ਤੇ ਖਾਸ ਕਰਕੇ ਐਸਜੀਪੀਸੀ ਨੂੰ ਲੈ ਕੇ ਜਿਹੜੇ ਸਵਾਲ ਬਹੁਤ ਲੰਮੇ ਸਮੇਂ ਤੋਂ ਉੱਠ ਰਹੇ ਨੇ, ਤੇ ਇਹ ਵੀ ਇੱਕ ਵੱਡਾ ਸਵਾਲ ਆ ਵੀ ਕੀ ਇਹਨਾਂ ਸਵਾਲਾਂ ਦੇ ਜਵਾਬ ਜੋ ਵੇਰਕਾ ਸਾਹਿਬ ਨੇ ਗੱਲਾਂ ਕੀਤੀਆਂ ਫਰੰਟ ਤੇ ਆ ਕੇ ਐਸਜੀਪੀਸੀ ਦੇ ਪ੍ਰਧਾਨ ਜਾਂ ਐਸਜੀਪੀਸੀ ਦਾ ਕੋਈ ਜ਼ਿੰਮੇਵਾਰ ਨੁਮਾਇੰਦਾ ਦੇ ਪਾਊਗਾ ਜਾਂ ਦੇ ਸਕੂਗਾ, ਇਸ ਨੂੰ ਲੈ ਕੇ ਵੀ ਇੱਕ ਵੱਡਾ ਸਵਾਲ ਆ ਤੇ ਵੱਡਾ ਪ੍ਰਸ਼ਨ ਚਿੰਨ੍ਹ ਆ ਜੋ ਤੁਹਾਡੇ ਤੱਕ ਛੱਡ ਕੇ ਜਾਂਦੇ ਆ। ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਖਾਸ ਮੁਲਾਕਾਤ ਦੇ ਵਿੱਚ। ਹੁਣ ਆਪਣੇ ਦੋਸਤ ਰਤਨਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।